ਜਦੋਂ ਹੁਣ ਪੰਜ ਤਰੀਕ ਦੀ ਕਾਲ ਗਈ ਹੈ ਇੱਥੋਂ, ਇਹਦੇ ਐਮਐਲਏ ਨੂੰ ਸਮਝਣਾ ਚਾਹੀਦਾ ਕਿ ਤੁਹਾਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦੇਣਾ ਹੁਣ ਆਮ ਲੋਕਾਂ ਨੇ। ਇੱਥੇ ਕੋਈ ਪੈਸੇ ਦੇ ਕੇ ਜਾਂ ਇਹਨਾਂ ਦੀ ਪਾਰਟੀ ਨੇ ਫੰਡ ਦੇ ਕੇ ਲੋਕ ਇਕੱਠੇ ਇਕੱਠੇ ਹੋਣੀ, ਇਹ ਲੋਕ ਆਪ ਮੁਹਾਰੇ ਆਏ ਵੇ, ਹੱਕ ਸੱਚ ਪਿੱਛੇ ਆਏ ਵੇ ਆ। ਜਿਸ ਬੰਦੇ ਕੋਲ ਐਡਾ ਰੁਤਬਾ ਹੋਵੇ ਉਹ ਚੈਨੀਆਂ ਚੋਰ ਨਹੀਂ ਹੋ ਸਕਦਾ। ਕੱਲ੍ਹ ਨੂੰ ਮੈਂ ਕਿਸੇ ਐਮਐਲਏ ਤੇ ਰਿਪੋਰਟ ਲਿਖਾ ਦੇਵਾਂ ਵੀ ਤੇਰੇ ਐਮਐਲਏ ਨੇ ਫਲਾਣੀ ਜਗ੍ਹਾ ਇਹ ਕੰਮ ਕਰਿਆ, ਕਿਆ ਰਿਪੋਰਟ ਪੁਲਿਸ ਲਿਖ ਕੇ ਦਮ ਦੇ ਕੇ ਉਹਨੂੰ ਚੱਕ ਲੂਗੀ? ਮਾਨ ਸਾਹਿਬ ਜਿਹੜੇ ਜਿੱਡੇ ਰੁਤਬੇ ਤੇ ਬੈਠਾ ਏ, ਉਹਦਾ ਭਾਸ਼ਣ ਸੁਣਿਆ ਤੁਸੀਂ ਕਿਹਾ ਜਾਏ, ਉਹ ਬਿਲਕੁਲ ਅੱਜ ਜ਼ੀਰੋ ਬੰਦਾ ਹੋ ਗਿਆ। ਜਿੰਨਾ ਲੋਕਾਂ ਨੇ ਉਹਨੂੰ ਹੰਕਾਰ ਸੀ ਨਾ ਬਾਨਵੇਂ ਜਿਤਾਏ, ਅਗਲੀ ਵਾਰ ਉਹਦਾ ਇੱਕ ਨਹੀਂ ਜਿੱਤਣਾ। ਪੰਜ ਤਰੀਕ ਨੂੰ ਦੇਖਿਓ, ਪੰਜ ਤਰੀਕ ਤੋਂ ਬਾਅਦ ਇਹ ਲਿਲੜੀਆਂ ਕੱਢਦਾ ਤੁਹਾਡੇ ਤੁਹਾਡੇ ਲੋਕਾਂ ਕੋਲ ਆਪ ਆਪ ਮੁਹਾਰੇ ਆਊ। ਨਿਆਂਪਾਲਿਕਾ, ਕਿਹੜਾ ਕਾਨੂੰਨ, ਕਿਹੜੀਆਂ ਕੋਰਟਾਂ ਜਿਨ੍ਹਾਂ ਨੇ ਸਾਨੂੰ ਇਨਸਾਫ ਦਿੱਤਾ ਹੋਵੇ ਹੁਣ ਤੱਕ ਉੱਨੀ ਸੌ ਸੰਤਾਲੀ ਤੋਂ ਅੱਜ ਤੱਕ। ਅੱਜ ਇੱਥੇ ਵੀ ਮੇਰੀ ਕਈ ਕਈਆਂ ਕੇ ਬਹਿਸ ਹੋਈ, ਦਿੱਲੀ ਮੋਰਚੇ ਬਾਰੇ ਵੀ ਹੋਈ ਇੱਥੇ। ਕਹਿੰਦੇ ਉਹ ਦਿੱਲੀ ਮੋਰਚਾ ਵੀ ਇੰਨਾ ਹੀ ਇਕੱਠ ਹੋਇਆ ਸੀ। ਮੈਂ ਗਦਾਰੀ ਕੀਤੀ ਤੁਸੀਂ, ਭੱਜੇ ਆ ਉੱਥੋਂ, ਪਛਵਾੜੇ 'ਚ ਪੂਛਾ ਦੇ ਕੇ ਭੱਜੇ ਆ। ਮੈਂ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਦੇ ਡੰਡੇ ਮਾਰੇ ਕਰੋ ਆਪਣੇ ਆਗੂਆਂ ਦਾ ਵੀ। ਜੇ ਅਸੀਂ ਐਮਐਲਏ ਨੂੰ ਗਾਲਾਂ ਕੱਢਦੇ ਨੇ ਤਾਂ ਜਿਹੜੇ ਕਿਸਾਨ ਆਗੂ ਬਣੇ ਵੇ ਉਹਨਾਂ ਪਿੱਛੇ ਹੀ ਪਏ ਹੋ, ਉਹਨਾਂ ਨੂੰ ਪੁੱਛੋ ਸਵਾਲ ਵੀ ਕਿਉਂ ਭੱਜੇ ਦਿੱਲੀ ਤੋਂ। ਦਿੱਲੀ ਅੰਦੋਲਨ ਸ਼ੁਰੂ ਹੋਇਆ ਸੀ, ਮੈਂ ਉਹਦੀ ਗੱਲ ਕਰ ਦਵਾਂ। ਇੱਕ ਕਾਲ ਦਿੰਦੇ ਸੀ, ਆਏ ਮੁਹਾਰੇ ਲੋਕ ਟੂਲ ਪਲਾਜ਼ੇ ਸੜਕਾਂ ਤੇ ਆਉਂਦੇ ਸੀ।
ਲੋਕਾਂ ਦਾ ਭਰੋਸਾ ਟੁੱਟਿਆ,
ਲੋਕਾਂ ਨੇ ਟੁੱਟਿਆ। ਮੈਂ ਠੋਕ ਕੇ ਕਹਿ ਰਿਹਾ, ਲੋਕਾਂ ਨੇ ਟੁੱਟਿਆ। ਜਿਹੜੇ ਲੋਕਾਂ ਪਿੱਛੇ ਤੁਸੀਂ ਲੜੋਗੇ ਨਾ, ਲੋਕ ਆਪ ਮੁਹਾਰੇ ਤੁਹਾਡੇ ਪਿੱਛੇ ਆਉਣਗੇ। ਜੇ ਅਸੀਂ ਲੋਕਾਂ ਨੂੰ ਧੋਖਾ ਦੇਣਗੇ, ਲੋਕ ਸਾਡੇ ਛਿੱਤਰ ਮਾਰਨਗੇ। ਅੱਜ ਕਿੱਥੇ ਗਏ ਉਹ ਰਾਖੇ, ਫਲਾਣੇ ਰਾਖੇ, ਧਮਕਾਣੇ ਰਾਖੇ।
ਬੱਸਾਂ ਭਰ ਭਰ ਕੇ ਆਉਂਦੀਆਂ ਹੁੰਦੀਆਂ ਜੀ ਸੀਐਮ ਸਾਹਿਬ ਦੇ ਇਕੱਠਾਂ 'ਚ, ਤੁਸੀਂ ਦੇਖਿਆ ਨਹੀਂ?
ਬੱਸਾਂ ਪਰ
ਬੱਸਾਂ ਭਰ ਭਰ ਕੇ ਆਉਂਦੀਆਂ ਸੀਐਮ ਸਾਹਿਬ ਦੇ।
ਉਹ ਆ ਰਹੀਆਂ ਜੀ ਬੱਸਾਂ, ਉਹਦੇ ਵਿੱਚ ਸ਼ਰਾਬਾਂ ਵੀ ਚੱਲਦੀਆਂ, ਉਹਦੇ ਵਿੱਚ ਜਿਹੜੇ ਇਹਨਾਂ ਦੇ ਘੜੰਮ ਚੌਧਰੀਆਂ, ਪੂਰਾ ਸਰਕਾਰ ਦਾ ਲਸ਼ਕਰ ਤੋਬਾ ਸਾਰਾ ਇਕੱਠਾ ਹੁੰਦਾ।
ਉਹ ਲੋਕ ਹੁਣ ਵੀ ਕਮੈਂਟਾਂ ਵਿੱਚ ਕਹਿੰਦੇ ਆ, ਉਹ ਇਸ ਇਕੱਠ ਨੂੰ ਗਲਤ ਕਹਿਣਗੇ, ਉਹਨਾਂ ਦੇ ਕਾਰਵਾਈ ਨੂੰ ਸਹੀ ਕਹਿਣਗੇ, ਉਹ ਕਹਿਣਗੇ ਵੀ ਹਾਂ ਜੋ ਹੋਇਆ ਠੀਕ ਹੋਇਆ, ਜਿਹੜੇ ਪਰਚੇ ਹੋਏ ਆ ਉਹ ਗਲਤ ਨਹੀਂ ਆ।
ਤੁਹਾਡੇ ਮਾਧਿਅਮ ਨਾਲ ਹੱਥ ਬੰਨ੍ਹ ਕੇ ਅਪੀਲ ਕਰਦੇ ਆ, ਇਹ ਸਰਕਾਰੋ ਜਿਹਾ ਜਿਹਾ Punjab ਹੈਗਾ ਸਾਡਾ, ਇਹੋ ਜਿਹੀ Punjab ਰਹਿਣ ਦਿਓ, ਸਾਨੂੰ ਰੰਗਲੇ Punjab ਦੀ ਲੋੜ ਨਹੀਂ ਹੈ।
bhagwant mann ਨੂੰ ਇੱਕ ਵੰਗਾਰ ਪਾਉਣਾ ਹੈ ਕਿ bhagwant mann ਤੂੰ ਗਲਤ ਕਰ ਰਿਹਾ ਹੈ, ਤੂੰ ਸਿੱਖ ਕੌਮ ਨੂੰ ਆਪਣੇ ਬਰਖਲਾਫ ਕਰ ਰਿਹਾ ਹੈ। ਇਹੀ ਸਿੱਖ ਕੌਮ ਸੀ ਜਿਹਨਾਂ ਤੈਨੂੰ ਤਾਜ ਬਖਸ਼ਿਆ, ਇਹੀ ਸਿੱਖ ਕੌਮ ਸੀ ਤੈਨੂੰ ਧਰਤੀ ਤੇ ਲਿਆਊਗੀ, ਤੂੰ ਯਾਦ ਕਰੇਗਾ ਕਿਸੇ ਦਿਨ।
ਤੁਸੀਂ ਕਹਿ ਰਹੇ ਵੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ, ਬਾਬਾ ਸਾਹਿਬ ਅੰਬੇਦਕਰ ਦੁਆਰਾ ਬਣਾਏ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਸਰਕਾਰ ਨੇ, ਪਰ ਸਰਕਾਰ ਕਹਿੰਦੀ ਅਸੀਂ ਤਾਂ ਤਸਵੀਰਾਂ ਦੇਖੋ ਸਾਡੇ ਪਿੱਛੇ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਕਦੇ ਵੀਡੀਓ ਨਹੀਂ ਦੇਖੀ?
ਉਹਨਾਂ ਨੂੰ ਇਹਨਾਂ ਨੇ ਜਿਹੜੇ ਇੱਥੋਂ ਦੇ ਸਿੰਗਲਾ ਸਾਹਿਬ ਸੀ ਮਾਨਸਾ ਦੇ, ਉਹਨੂੰ ਡਰਾ ਕੇ ਉਹਨਾਂ ਦੇ ਪ੍ਰੈਸ਼ਰ ਬਣਾ ਕੇ ਐਮਐਲਏ ਨੂੰ ਵੀ ਦਬਾਇਆ ਹੋਇਆ ਵੀ ਕਿਤੇ ਨਾ ਕਿਤੇ ਹਿੱਲਣ ਨਾ, ਪੂਰੇ ਪ੍ਰੈਸ਼ਰ ਦੇ ਵਿੱਚ ਨੇ। ਹੁਣ ਇੱਥੇ ਤੁਸੀਂ ਦੱਸੋ ਵੀ ਇਹ ਇਹ ਧੱਕਾ ਨਹੀਂ ਹੈ, ਧੱਜੀਆਂ ਨਹੀਂ, ਇਹ ਕਿਉਂ ਨਹੀਂ ਹੈ? ਜਿਹੜੇ ਅੱਜ ਲੋਕ ਉਹ ਲੇਡੀਜ਼ ਇੱਕ ਬੋਲ ਰਹੀ ਆ ਵੀ ਪ੍ਰਾਪਰਟੀ ਤੇ ਇਹ ਕੀਤਾ ਉਹ ਕੀਤਾ, ਉਹ ਪਹਿਲਾਂ ਕਿੱਥੇ ਸੀ?
ਪਿੰਡ kotduna ਦੇ ਵਿੱਚ ਖੜੇ ਹਾਂ, ਜਿੱਥੇ Bhana Sidhu ਦੇ ਹੱਕ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ। ਬਹੁਤ ਸਾਰੇ ਲੋਕ Bhana Sidhu ਦੇ ਹੱਕ ਦੇ ਵਿੱਚ ਆਪ ਮੁਹਾਰੇ ਪਹੁੰਚੇ ਤੇ ਉੱਥੇ ਕਿਸਾਨ ਜਥੇਬੰਦੀਆਂ ਵੀ ਸਮਰਥਨ ਦੇਣ ਦੇ ਲਈ ਪਹੁੰਚੀਆਂ। ਸਾਡੇ ਨਾਲ ਸ਼ੇਰੇ Punjab ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਇਸ ਸਮੇਂ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਅੱਜ ਵੱਡਾ ਇਕੱਠ ਹੋਇਆ ਹੈ, ਲੱਗਦਾ ਕਿ ਇਸ ਇਕੱਠ ਦਾ ਅਸਰ ਸਰਕਾਰ ਤੱਕ ਹੋਊਗਾ? ਕਿਉਂਕਿ ਹੁਣ ਤੱਕ ਜਿਹੜੀ ਹੈਗੀ ਹੈ ਟਸ ਤੋਂ ਮਸ ਸਰਕਾਰ ਨਹੀਂ ਹੁੰਦੀ, ਪਰਚੇ ਦਰ ਪਰਚਾ Bhana Sidhu ਦੇ ਉੱਤੇ ਪੈ ਰਿਹਾ ਤੇ ਲੋਕ ਵੀ ਜਿਹੜੇ ਸਰਕਾਰ ਦੇ ਹੱਕ ਦੇ ਵਿੱਚ ਇਸ ਨੂੰ ਸਹੀ ਕਰਾਰ ਦੇ ਰਹੇ ਆ।
ਦੇਖੋ, ਅੱਜ ਨਹੀਂ ਤਾਂ ਕੱਲ੍ਹ ਨੂੰ ਫਰਕ ਪੈਣਾ ਹੈ। ਇਹ bhagwant mann ਸਰਕਾਰ ਅੱਜ ਸਮਝ ਲਵੇ ਚਾਹੇ ਕੱਲ੍ਹ ਨੂੰ ਸਮਝ ਲਵੇ। ਜਦੋਂ ਹੁਣ ਪੰਜ ਤਰੀਕ ਦੀ ਕਾਲ ਗਈ ਹੈ ਇੱਥੋਂ, ਇਹਦੇ ਐਮਐਲਏ ਨੂੰ ਸਮਝਣਾ ਚਾਹੀਦਾ ਕਿ ਤੁਹਾਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦੇਣਾ ਹੁਣ ਆਮ ਲੋਕਾਂ ਨੇ। ਇੱਥੇ ਕੋਈ ਪੈਸੇ ਦੇ ਕੇ ਜਾਂ ਇਹਨਾਂ ਦੀ ਪਾਰਟੀ ਨੇ ਫੰਡ ਦੇ ਕੇ ਲੋਕ ਇਕੱਠੇ ਇਕੱਠੇ ਹੋਣੀ, ਇਹ ਲੋਕ ਆਪ ਮੁਹਾਰੇ ਆਏ ਵੇ, ਹੱਕ ਸੱਚ ਪਿੱਛੇ ਆਏ ਵੇ ਆ। ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਨਾਲ ਹੀ ਕਿਹਾ ਸੀ ਕਿ ਜੇ ਜਿਸ ਬੰਦੇ ਕੋਲ ਐਡਾ ਰੁਤਬਾ ਹੋਵੇ ਉਹ ਚੈਨੀਆਂ ਚੋਰ ਨਹੀਂ ਹੋ ਸਕਦਾ। ਕੱਲ੍ਹ ਨੂੰ ਮੈਂ ਕਿਸੇ ਐਮਐਲਏ ਤੇ ਰਿਪੋਰਟ ਲਿਖਾ ਦੇਵਾਂ ਵੀ ਤੇਰੇ ਐਮਐਲਏ ਨੇ ਫਲਾਣੀ ਜਗ੍ਹਾ ਇਹ ਕੰਮ ਕਰਿਆ, ਕਿਆ ਰਿਪੋਰਟ ਪੁਲਿਸ ਲਿਖ ਕੇ ਦਮ ਦੇ ਕੇ ਉਹਨੂੰ ਚੱਕ ਲੂਗੀ? ਇਹ ਚੀਜ਼ਾਂ ਲੋਟ ਕਰ ਲੈਣੀ ਚਾਹੀਦੀ ਮਾਨ ਸਾਹਿਬ ਨੂੰ। ਔਰ ਮਾਨ ਸਾਹਿਬ ਜਿਹੜੇ ਜਿੱਡੇ ਰੁਤਬੇ ਤੇ ਬੈਠਾ ਏ, ਉਹਦਾ ਭਾਸ਼ਣ ਸੁਣਿਆ ਤੁਸੀਂ ਕਿਹਾ ਜਾਏ, ਉਹ ਬਿਲਕੁਲ ਅੱਜ ਜ਼ੀਰੋ ਬੰਦਾ ਹੋ ਗਿਆ। ਜਿੰਨਾ ਲੋਕਾਂ ਨੇ ਉਹਨੂੰ ਹੰਕਾਰ ਸੀ ਨਾ ਬਾਨਵੇਂ ਜਿਤਾਏ, ਅਗਲੀ ਵਾਰ ਉਹਦਾ ਇੱਕ ਨਹੀਂ ਜਿੱਤਣਾ। ਪੰਜ ਤਰੀਕ ਨੂੰ ਦੇਖਿਓ, ਪੰਜ ਤਰੀਕ ਤੋਂ ਬਾਅਦ ਇਹ ਲਿਲੜੀਆਂ ਕੱਢਦਾ ਤੁਹਾਡੇ ਤੁਹਾਡੇ ਲੋਕਾਂ ਕੋਲ ਆਪ ਆਪ ਮੁਹਾਰੇ ਆਊਗਾ।
ਤੁਹਾਨੂੰ ਇਹ ਤਰੀਕਾ ਸਹੀ ਲੱਗਦਾ ਵੀ ਇਦਾਂ ਇਕੱਠ ਕਰਕੇ ਪ੍ਰੈਸ਼ਰਾਈਜ਼ ਕੀਤਾ ਜਾਵੇ, ਜਿਸ ਦੇ ਉੱਤੇ ਐਫ ਆਈ ਆਰ ਹੋਵੇ ਉਹਨੂੰ ਛਡਾਇਆ ਜਾਵੇ? ਬਹੁਤ ਸਾਰੇ ਲੋਕ ਇਹਨੂੰ ਗਲਤ ਕਹਿਣਗੇ, ਉਹ ਕਹਿੰਦੇ ਕਾਨੂੰਨ ਹੈ ਇਸ ਦੇਸ਼ ਦੇ ਵਿੱਚ, ਕਾਨੂੰਨ ਦਾ ਸਹਾਰਾ ਲਓ, ਨਿਆਂਪਾਲਿਕਾ ਹੈ, ਕੋਰਟ ਦੇ ਵਿੱਚ ਜਾਓ, ਸਹੀ ਤਰੀਕੇ ਨਾਲ ਛਡਾ ਲਓ ਭਾਈ ਆਪਣਾ ਬੰਦਾ।
ਕਿਹੜੀ ਨਿਆਂਪਾਲਿਕਾ, ਕਿਹੜਾ ਕਾਨੂੰਨ, ਕਿਹੜੀਆਂ ਕੋਰਟਾਂ ਜਿਨ੍ਹਾਂ ਨੇ ਸਾਨੂੰ ਇਨਸਾਫ ਦਿੱਤਾ ਹੋਵੇ ਹੁਣ ਤੱਕ? ਉੱਨੀ ਸੌ ਸੰਤਾਲੀ ਤੋਂ ਅੱਜ ਤੱਕ ਇਨਸਾਫ ਕੱਢ ਕੇ ਦੇਖ ਲਓ। ਅਠੱਤਰ ਦਾ ਸਾਨੂੰ ਇਨਸਾਫ ਮਿਲ ਗਿਆ, ਬਾਦਲ ਦਲੀਏ ਨੇ ਸਾਡੇ ਮੁੰਡੇ ਮਾਰਤੇ ਤੇ ਉਹਦੇ ਬਾਅਦ ਚੁਰਾਸੀ ਦਾ ਸਾਨੂੰ ਇਨਸਾਫ ਮਿਲ ਗਿਆ, ਬੇਅੰਤੇ ਬੁੱਚੜ ਨੇ ਸਾਡੇ ਕਿੰਨੇ ਪੁੱਤ ਮਾਰਤੇ, ਸਾਨੂੰ ਇਨਸਾਫ ਮਿਲ ਗਿਆ। ਸਾਡੇ ਕੋਲ ਇੱਕੋ ਇੱਕ ਆਹੀ ਬਾਬਾ ਬੰਦਾ ਸਿੰਘ ਵਾਲਾ ਹਥਿਆਰ ਹੈ, ਬਾਬਾ ਬੋਤਾ ਸਿੰਘ, ਬਾਬਾ ਗਰਚਾ ਵਾਂਗ, ਗਰਜਾ ਸਿੰਘ ਵਾਂਗ ਸਾਨੂੰ ਇਹ ਹਥਿਆਰ ਚੱਕਣੇ ਪੈਣੇ ਆ ਦੁਬਾਰੇ ਫੇਰ, ਤਾਂ ਜਾ ਕੇ ਸਾਡੇ 'ਚ ਹੋਣਾ। ਠੀਕ ਹੈ, ਸਾਡੀ ਫੁੱਟ ਪਈ ਵੀ ਹੈ ਸਾਡੀ ਕੌਮ 'ਚ, ਅਸੀਂ ਧੜੇ ਅਲੱਗ-ਅਲੱਗ ਬਣਾ ਲਏ, ਪਰ ਸਾਨੂੰ ਫੇਰ ਇੱਕ ਪਲੇਟਫਾਰਮ ਤੇ ਸਾਨੂੰ ਨਿਸ਼ਾਨ ਸਾਹਿਬ ਤੇ ਇੱਕ ਥੱਲੇ ਇਕੱਠੇ ਹੋਣਾ ਪੈਣਾ ਜੇ ਸਾਨੂੰ ਅਸੀਂ ਆਪਣੀ ਔਲਾਦ ਆਉਣ ਵਾਲੀ ਬੱਚੇ ਬਚਾਉਣੇ ਆ ਉਸ ਵਾਸਤੇ। ਸੋ ਅੱਜ ਇੱਥੇ ਵੀ ਮੇਰੀ ਕਈ ਕਈਆਂ ਕੇ ਬਹਿਸ ਹੋਈ, ਦਿੱਲੀ ਮੋਰਚੇ ਬਾਰੇ ਵੀ ਹੋਈ ਇੱਥੇ। ਕਹਿੰਦੇ ਉਹ ਦਿੱਲੀ ਮੋਰਚਾ ਵੀ ਇੰਨਾ ਹੀ ਇਕੱਠ ਹੋਇਆ ਸੀ। ਮੈਂ ਗਦਾਰੀ ਕੀਤੀ ਤੁਸੀਂ, ਭੱਜੇ ਆ ਉੱਥੋਂ, ਪਛਵਾੜੇ 'ਚ ਪੂਛਾ ਦੇ ਕੇ ਭੱਜੇ ਆ। ਮਹਾ ਨੌਜਵਾਨਾਂ ਲੋਕਾਂ ਨੇ ਨਹੀਂ ਤੁਹਾਨੂੰ ਧੋਖਾ ਦਿੱਤਾ, ਤੁਸੀਂ ਦਿੱਤਾ। ਅੱਜ ਇੱਥੋਂ ਉਹ ਦਿਖੇ ਵੀ ਨਹੀਂ।
ਧੋਖਾ ਦੇਣ ਵਾਲੇ ਲੋਕ ਸੀ, ਕਿਹਨਾਂ ਨਾਲ ਬਹਿਸ ਹੋ ਗਈ ਤੁਹਾਡੀ? ਆਗੂਆਂ ਨਾਲ ਹੋਈ ਕਿ ਲੋਕਾਂ ਨਾਲ ਹੋਈ?
ਆਗੂਆਂ ਨਾਲ। ਮੈਂ ਆਗੂਆਂ ਦੀ ਗੱਲ ਕਰਦਾ ਜਿਹੜੇ ਉਹਨਾਂ ਦੇ ਆਏ ਵੇ ਸੀ ਮੇਰੇ ਵਰਗੇ ਪਿੱਠ ਤਲੀਏ। ਮੈਂ ਕਿਹਾ ਉੱਥੋਂ ਭੱਜੇ ਆ, ਪੁੱਛੋ ਉਹਨਾਂ ਨੂੰ ਆਗੂਆਂ ਨੂੰ ਵੀ ਕਿਉਂ ਭੱਜੇ। ਅੱਜ ਇੱਥੇ ਲਾਸ ਹੋਈ ਹੈ ਨਾ, ਜੋ ਲਾਸ ਹੋਈ ਉਹ ਤੇ ਪਹਿਰਾ ਦੇਵਾਂਗੇ ਠੋਕ ਕੇ, ਜਿੱਥੇ ਡਿਊਟੀ ਲੱਗੂਗੀ ਉੱਥੇ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਇਲੈਕਸ਼ਨ ਆ ਗਈ ਜੀ ਘਰ ਨੂੰ ਭੱਜ ਲਈਏ, ਮੁੰਡੇ ਜੇਲ੍ਹਾਂ 'ਚ ਬੈਠੇ ਰਹਿਣ ਦੇ।
ਇਸ ਤੇ ਸਾਨੂੰ ਪਹਿਰਾ ਦੇਣਾ ਪਊਗਾ। ਤੇ ਜਿਹੜੇ ਪਿੱਛੇ ਹੱਥ ਠੋਕ ਕੇ ਲੱਗੇ ਮੇਰੇ ਵਰਗੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਦਾ ਡੰਡੇ ਮਾਰੇ ਕਰੋ ਆਪਣੇ ਆਗੂਆਂ ਦਾ ਵੀ। ਜੇ ਅਸੀਂ ਐਮਐਲਏ ਨੂੰ ਗਾਲਾਂ ਕੱਢਦੇ ਨੇ ਤਾਂ ਜਿਹੜੇ ਕਿਸਾਨ ਆਗੂ ਬਣੇ ਵੇ ਉਹਨਾਂ ਪਿੱਛੇ ਹੀ ਪਏ ਹੋ, ਉਹਨਾਂ ਨੂੰ ਪੁੱਛੋ ਸਵਾਲ ਵੀ ਕਿਉਂ ਭੱਜੇ ਦਿੱਲੀ ਤੋਂ। ਅੱਜ ਸਾਨੂੰ ਇਹ ਧਰਨਾ ਲਾਉਣਾ ਨਾ ਪੈਂਦਾ, ਇੱਕ ਕਾਲ ਤੇ ਮੁੰਡਾ ਸਾਡਾ ਬਾਹਰ ਹੁੰਦਾ ਜੇ ਅਸੀਂ ਦਿੱਲੀ ਤੋਂ ਇਨਸਾਫ ਲੈ ਕੇ ਮੁੜਦੇ। ਅੱਜ ਇੱਥੇ ਫੜੀਆਂ ਮਾਰ ਗਏ ਸੀ, ਫਲਾਣਾ ਮਾਰਤਾ, ਐਂ ਕਰਤਾ, ਸਾਨੂੰ ਲੋੜ ਨਾ ਪੈਂਦੀ, ਸਾਡੇ ਮਗਰ ਲੋਕ ਖੜੇ ਹੁੰਦੇ। ਪਰ ਅੱਜ ਵੀ ਹੱਕ ਸੱਚ ਪਿੱਛੇ ਲੋਕ ਆਏ ਵੇ ਆ ਔਰ ਉਹ ਮੁੰਡੇ ਨੂੰ ਇਨਸਾਫ ਜ਼ਰੂਰ ਦਵਾ ਕੇ ਪਿੱਛੇ ਮੁੜਾਂਗੇ।
ਹੁਣ ਸਮਰੱਥਾ ਘੱਟ ਲੱਗਦੀ ਤੁਹਾਨੂੰ, ਘਟੀ ਲੱਗਦੀ ਤਾਕਤ ਆਪਣੀ, ਵੀ ਕਿਸਾਨ ਮੋਰਚੇ ਵਰਗੀ ਤਾਕਤ ਨਹੀਂ ਰਹੀ? ਤੁਸੀਂ ਇਦਾਂ ਦੇ ਸ਼ਬਦ ਕਿਉਂ ਕਹਿ ਰਹੇ ਹੋ ਵੀ ਇੱਕ ਕਾਲ ਤੇ ਬੰਦਾ ਬਾਹਰ ਹੁੰਦਾ? ਇਹ ਇਹ ਸ਼ਬਦ ਕਿਉਂ ਕਹਿਣੇ ਪੈ ਗਏ ਤੁਹਾਨੂੰ?
ਦੇਖੋ, ਜਦੋਂ ਦਿੱਲੀ ਅੰਦੋਲਨ ਸ਼ੁਰੂ ਹੋਇਆ ਸੀ, ਮੈਂ ਉਹਦੀ ਗੱਲ ਕਰ ਦਵਾਂ, ਇੱਕ ਕਾਲ ਦਿੰਦੇ ਸੀ, ਆਏ ਮੁਹਾਰੇ ਲੋਕ ਟੂਲ ਪਲਾਜ਼ੇ ਸੜਕਾਂ ਤੇ ਆਉਂਦੇ ਸੀ।
ਲੋਕਾਂ ਦਾ ਭਰੋਸਾ ਟੁੱਟਿਆ,
ਲੋਕਾਂ ਨੇ ਟੁੱਟਿਆ, ਮੈਂ ਠੋਕ ਕੇ ਕਹਿ ਰਿਹਾ ਲੋਕਾਂ ਨੇ ਟੁੱਟਿਆ। ਪਰ ਅੱਜ ਇਸ ਮੁੰਡੇ ਨੇ ਦੁਬਾਰੇ ਜਾਨ ਪਾਤੀ। ਜਿਹੜੇ ਲੋਕਾਂ ਪਿੱਛੇ ਤੁਸੀਂ ਲੜੋਗੇ ਨਾ, ਲੋਕ ਆਪ ਮੁਹਾਰੇ ਤੁਹਾਡੇ ਪਿੱਛੇ ਆਉਣਗੇ। ਜੇ ਅਸੀਂ ਲੋਕਾਂ ਨੂੰ ਧੋਖਾ ਦੇਣਗੇ, ਲੋਕ ਸਾਡੇ ਛਿੱਤਰ ਮਾਰਨਗੇ। ਅੱਜ ਕਿੱਥੇ ਗਏ ਉਹ ਰਾਖੇ, ਫਲਾਣੇ ਰਾਖੇ, ਧਮਕਾਣੇ ਰਾਖੇ, ਕਿਉਂ ਨਹੀਂ ਆਏ ਉਰੇ? ਹੱਕ ਸੱਚ ਪਿੱਛੇ ਬੋਲਣਾ ਬਹੁਤ ਔਖਾ, ਹੱਕ ਸੱਚ ਪਿੱਛੇ ਖੜਨਾ ਬਹੁਤ ਔਖਾ।
ਪੰਗੂ ਸਾਹਿਬ, ਪੰਜ ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ ਕਿ ਮੁੱਖ ਮੰਤਰੀ ਸਾਹਿਬ ਦਾ ਘਰ ਘੇਰਾਂਗੇ ਜਾ ਕੇ, ਜੇ ਉੱਥੇ ਵੀ ਗੱਲ ਨਹੀਂ ਬਣਦੀ ਫਿਰ ਵਿਧਾਇਕਾਂ ਦੇ ਘਰ ਘੇਰੇ ਜਾਣਗੇ। ਤੁਹਾਡਾ ਕੀ ਇਹਦੇ ਵਿੱਚ ਯੋਗਦਾਨ ਰਹੂਗਾ, ਕਿ ਕਿਵੇਂ ਇਕੱਠੇ ਹੋਵੋਗੇ, ਕਿਵੇਂ ਲੜੋਗੇ ਲੜਾਈ?
ਦੇਖੋ, ਜੋ ਕਾਲ ਦਿੱਤੀ ਆਪਾਂ ਤਾਂ ਪਹਿਲਾਂ ਵੀ ਰੋਪੜ ਤੋਂ ਸਾਰਿਆਂ ਤੋਂ ਪਹਿਲਾਂ, ਮੈਂ ਕਹਿਣਾ ਜੇ ਮੈਂ ਗਲਤ ਨਾ ਹੋਵਾਂ, ਆਪਣੀ ਜਥੇਬੰਦੀ ਕਿਸਾਨ ਯੂਨੀਅਨ ਸ਼ੇਰੇ Punjab ਨੇ ਸਟੇਜ ਤੋਂ ਕਾਲ ਦਿੱਤੀ ਸੀ। ਇਹਨਾਂ ਦੇ ਭਰਾ ਜਿਹੜਾ ਹੈਗਾ ਅਮਨਾ, ਉਹ ਵੀ ਸਾਨੂੰ ਮਿਲਿਆ ਸੀ। ਅਸੀਂ ਤਾਂ ਪਹਿਲੇ ਦਿਨ ਤੋਂ ਹੀ ਨਾਲ ਆ ਇਹਨਾਂ ਦੇ। ਔਰ ਦੂਜੀ ਗੱਲ ਜਿਹੜੀ ਅੱਜ ਕਾਲ ਦਿੱਤੀ ਹੈ, ਇੱਥੇ ਮੀਟਿੰਗ ਹੋ ਕੇ ਸਾਰਿਆਂ ਨੇ, ਜਿੰਨੀਆਂ ਸਮਾਜਿਕ ਜਥੇਬੰਦੀਆਂ ਸੀ, ਕਿਸਾਨ ਜਥੇਬੰਦੀਆਂ ਸੀ ਜਾਂ ਹੋਰ ਪਰਿਵਾਰ ਨਾਲ ਜਿਹੜੀ ਕਮੇਟੀ ਸੀ, ਉਹਦੇ ਨਾਲ ਸਹਿਮਤੀ ਨਾਲ ਕਰਕੇ ਮੀਟਿੰਗ ਕਰਕੇ ਕਾਲ ਦਿੱਤੀ ਆ। ਅਗਰ ਪੰਜ ਤਰੀਕ ਨੂੰ ਇੱਕ ਪਾਸੇ ਤਾਂ ਸੀਐਮ ਸਾਹਿਬ ਉਹ ਕਾਲ ਬੜੀ ਸੋਚ ਸਮਝ ਕੇ ਦਿੱਤੀ ਆ। ਸੀਐਮ ਸਾਹਿਬ ਕਹਿੰਦੇ ਸੀ ਨਾ, ਤੁਸੀਂ ਰੋਡ ਨੱਪ ਲੈਂਦੇ ਹੋ, ਤੁਸੀਂ ਬਿਨਾਂ ਵਜ੍ਹਾ ਤੋਂ ਜਗ੍ਹਾ ਦੇਖ ਕੇ ਬੈਠ ਜਾਂਦੇ ਹੋ, ਕੋਈ ਵਜ੍ਹਾ ਨਹੀਂ ਹੁੰਦੀ, ਤੁਸੀਂ ਰੋਡ ਜਾਮ ਕਰ ਲੈਂਦੇ ਹੋ, ਲੋਕਾਂ ਨੂੰ ਤੰਗ ਕਿਉਂ ਕਰਦੇ ਆ? ਤੁਹਾਡੇ ਕੋਲ ਕਿਸੇ ਨੇ ਮਿਲਣਾ ਨਹੀਂ ਹੈ ਤੁਹਾਨੂੰ ਜਥੇਬੰਦੀਆਂ ਦੇ ਵਿੱਚ। ਸੋ ਅੱਜ ਦਾ ਜਿਹੜਾ ਇਕੱਠ ਹੈ, ਇਹ Bhana Sidhu ਦੀ ਜਿਹੜੀ ਜਨਮ ਭੂਮੀ ਦੇ ਵਿੱਚ ਇੱਕ Bhana Sidhu ਨਹੀਂ, ਲੱਖਾਂ Bhana Sidhu ਅੱਜ ਆਏ ਸੀਗੇ। ਸੋ ਉਹਨਾਂ ਨੇ ਸਰਕਾਰ ਨੂੰ ਦਿਖਾਤਾ ਵੀ ਜਾਬਰ ਵਾਲੇ ਜੁਰਮ ਕਰਨਾ ਤੁਸੀਂ ਛੱਡ ਦਿਓ। ਕਾਰਨ ਕੀ ਆ? ਜੋ ਸਾਨੂੰ ਕਮੇਟੀ ਹੁਕਮ ਲਾਊਗੀ ਉਹ ਤੇ ਡਟ ਕੇ ਪਹਿਰਾ ਦਿੱਤਾ ਵੀ ਉਦਣ ਦਾ ਤੇ ਦਿੰਦੇ ਵੀ ਰਹਾਂਗੇ।
ਕਿਹੜੇ ਘਰ ਘੇਰੋਗੇ ਮੁੱਖ ਮੰਤਰੀ ਸਾਹਿਬ ਦਾ? ਹੁਣ ਚੰਡੀਗੜ੍ਹ ਜਾਣਾ ਕਿ ਸਤੌਜ ਜਾਣਾ ਕਿ ਇੱਕ ਸੰਗਰੂਰ ਵੀ ਕੋਠੀ ਹੈਗੀ ਉੱਥੇ ਜਾਣਾ, ਜਾਣਾ ਕਿੱਥੇ ਹੈ ਜੀ?
ਸੰਗਰੂਰ ਜਾਵਾਂਗੇ ਜੀ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, ਇਹ ਨਹੀਂ ਵੀ ਉੱਥੇ ਬੈਠਾਂਗੇ। ਜਦੋਂ ਉਹਦੇ ਘਰ ਦਾ ਘਿਰਾਓ ਕੀਤਾ ਜਾਊਗਾ ਸੀਐਮ ਦੇ, ਉਹਨੂੰ ਆਵਾਜ਼ ਦਿੱਤੀ ਜਾਊਗੀ ਵੀ ਇਨਸਾਫ ਪਸੰਦ ਲੋਕ ਆਏ ਆ ਤੇਰੇ ਘਰ, ਜਿਹੜੀ ਤੂੰ ਕਾਲ ਕਹਿਣਾ ਨਾ ਵੀ ਮੇਰੇ ਨਾਲ ਬੈਠ ਕੇ ਗੱਲ ਕਰੋ, ਦੱਸੋ Bhana Sidhu ਚੈਨੀ ਚੋਰ ਆ? ਅੱਜ ਲੱਖਾਂ ਦਾ ਇਕੱਠ ਹੋਇਆ, ਕਿਹਾ ਇੱਕ ਚੋਰ ਦੇ ਇੰਨਾ ਇਕੱਠ ਹੁੰਦਾ? ਅੱਜ ਸੀਐਮ ਇੱਕ ਕਾਲ ਦੇ ਕੇ ਦੇਖ ਲਵੇ, ਇੱਥੇ ਆਮ ਆਵਾਮ ਜਿਹੜਾ ਆ, ਦਰਦੀ ਲੋਕ ਆਏ ਨੇ, ਇਨਸਾਫ ਪਸੰਦ ਲੋਕ ਆਏ ਨੇ, ਜਿਹੜੇ Punjab ਯਾਰ ਪੰਜਾਬੀਅਤ ਨੂੰ ਪਿਆਰ ਕਰਦੇ ਨੇ।
ਬੱਸਾਂ ਭਰ ਭਰ ਕੇ ਆਉਂਦੀਆਂ ਹੁੰਦੀਆਂ ਜੀ ਸੀਐਮ ਸਾਹਿਬ ਦੇ ਇਕੱਠਾਂ 'ਚ, ਤੁਸੀਂ ਦੇਖਿਆ ਨਹੀਂ?
ਬੱਸਾਂ ਪਰ
ਬੱਸਾਂ ਭਰ ਭਰ ਕੇ ਆਉਂਦੀਆਂ ਸੀਐਮ ਸਾਹਿਬ ਦੇ।
ਉਹ ਆ ਰਹੀਆਂ ਜੀ ਬੱਸਾਂ, ਉਹਦੇ ਵਿੱਚ ਸ਼ਰਾਬਾਂ ਵੀ ਚੱਲਦੀਆਂ, ਉਹਦੇ ਵਿੱਚ ਜਿਹੜੇ ਇਹਨਾਂ ਦੇ ਘੜੰਮ ਚੌਧਰੀਆਂ, ਪੂਰਾ ਸਰਕਾਰ ਦਾ ਲਸ਼ਕਰ ਤੋਂ ਵਾ ਸਾਰਾ ਇਕੱਠਾ ਹੁੰਦਾ। ਸਕੂਲਾਂ ਚੋਂ ਵੀ ਬੱਸੇ ਲੈ ਕੇ ਆਉਂਦੇ ਆ ਤੇ ਬੱਸਾਂ ਜਿੰਨੀਆਂ ਸਰਕਾਰੀ ਹੁੰਦੀਆਂ ਉਹ ਸਾਰਾ ਕੁਛ ਝੋਕ ਦਿੰਦੇ ਆ। ਇੱਥੇ ਲੋਕ ਆਪ ਮੁਹਾਰੇ ਆਪਣੇ ਘਰੋਂ ਚੱਲੇ ਆ Punjab ਦੇ ਕਿਸੇ ਕੋਨੇ ਤੋਂ ਵੀ। ਗੱਲ ਇੱਥੇ ਇਕੱਲੇ Punjab ਦੀ ਨਹੀਂ, ਪੂਰੇ ਭਾਰਤ ਤੋਂ ਲੋਕ ਆਏ ਆ, ਹਰਿਆਣਾ, ਰਾਜਸਥਾਨ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਏ ਆ। ਸੋ ਮੇਰਾ ਕਹਿਣ ਦਾ ਭਾਵ, ਜੋ ਕਮੇਟੀ ਸਾਨੂੰ ਮੈਸੇਜ ਲਾਊਗੀ ਉੱਤੇ ਡਟ ਕੇ ਜੋ ਸਾਡੀ ਡਿਊਟੀ ਲੈ ਡਟ ਕੇ ਪਹਿਰਾ ਦੇਵਾਂਗੇ। ਔਰ ਮੈਂ ਪਹਿਲਾਂ ਵੀ ਅਸੀਂ ਸਾਡੇ ਜਥੇਬੰਦੀ ਨੇ ਬੋਲਿਆ, ਜਿਵੇਂ ਪੰਜੋਲਾ ਸਾਹਿਬ ਨੇ ਦੱਸਿਆ, ਲੁਧਿਆਣੇ ਪਰਚਾ ਹੋਇਆ ਤਾਂ ਉਹਦਾ ਆਉਣ ਵਾਲੇ ਟਾਈਮ ਤੁਹਾਨੂੰ ਪਤਾ ਲੱਗ ਜਾਊਗਾ। ਇਹਦੇ ਵਿੱਚ ਇਹ ਵੀ ਨਹੀਂ ਬਚਣਾ ਹੈਗਾ ਜਿਹੜੇ ਆਹ ਟਰੈਵਲ ਏਜੰਟ ਨੇ, ਜਿਨ੍ਹਾਂ ਦੇ ਅੱਡ ਪਿੱਛ ਪਿੱਛੇ bhagwant mann ਖੜਾ, ਜਦੋਂ ਕੋਈ ਚੀਜ਼ ਸਿੱਧ ਨਹੀਂ ਹੋਣੀ ਤਾਂ ਫਿਰ ਇਹ ਵੀ ਨਹੀਂ ਬਚਣੇ ਹੈਗੇ। ਅੱਜ ਹੱਲਾਸ਼ੇਰੀ ਦਿੱਤੀ ਆ ਟਰੈਵਲ ਏਜੰਟਾਂ ਨੂੰ ਮਹਾਰਾਜ ਸਤੌਜ ਨੇ। ਹੁਣ ਗੱਲ ਕਰ ਲਈਏ, ਦੂਜਾ ਪਟਿਆਲੇ ਹੋਇਆ, ਤੀਜਾ ਫਾਜ਼ਿਲਕਾ ਦੇ ਵਿੱਚ ਹੋਇਆ। ਮਹਾਰਾਜ ਦੀ ਕਿਰਪਾ ਨਾਲ ਕਿਸਾਨ ਯੂਨੀਅਨ ਸ਼ੇਰੇ Punjab ਦੀ ਵੱਡੀ ਯੂਨਿਟ ਹੈਗੀ ਆ ਜੀ। ਦਸ ਦਿਨ ਪਹਿਲਾਂ ਐਸਐਸਪੀ ਸਾਹਿਬ ਨੂੰ ਉਸ ਪਰਿਵਾਰ ਨੇ ਐਪਲੀਕੇਸ਼ਨ ਦਿੱਤੀ ਹੋਈ ਆ ਵੀ ਇਹ ਸਾਡੇ ਪੈਸੇ ਨਹੀਂ ਦਿੰਦੇ, ਜਿਹੜਾ ਰੋਹਿਤ ਪਟੇਜਾ ਜਿਹਦੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ, ਉਹਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਵੀ ਉਹਦੇ ਕੋਲ ਪਹਿਲਾਂ ਗਈਆਂ ਸੀ। ਇਹ ਅੱਜ ਦੀ ਨਹੀਂ ਕਹਾਣੀ ਚੱਲਦੀ, ਬਹੁਤ ਚਿਰ ਦੀ ਚੱਲਦੀ ਆ, ਪਰ ਸਿਆਸਤ ਕਿਤੇ ਆ ਉਹ ਸਾਨੂੰ ਪਤਾ। ਇੱਕ ਹਜ਼ਾਰ ਇੱਕ ਪਹਿਲੇ ਵੀ ਪਰਸੈਂਟ ਚ ਪੜ ਚ ਝੂਠੇ ਆ, ਔਰ ਇਹਦੇ ਬਾਰੇ ਤਾਂ ਸਾਨੂੰ ਬਹੁਤ ਕੁਝ ਪਤਾ ਜਿਹੜਾ ਫਾਜ਼ਿਲਕਾ ਦੇ ਵਿੱਚ ਹੋਇਆ ਹੈਗਾ। ਤੁਸੀਂ ਇੱਕ ਦੇਖ ਲਓ ਵੀ ਉਹ ਤੇ ਪਰਚਾ ਦਰਜ ਕਰਤਾ, ਜਿਹੜੀ ਪੰਦਰਾਂ ਦਿਨ ਦੀ ਤੁਸੀਂ ਕਹਿੰਦੇ ਹੋ ਨਾ, ਬਹੁਤ ਲੋਕੀ ਵੀ ਕਹਿੰਦੇ ਆ, ਤੁਸੀਂ ਕਾਨੂੰਨ ਦੀ ਗੱਲ ਕਰੀ ਪੰਜੋਲਾ ਸਾਹਿਬ ਨਾਲ, ਕਾਨੂੰਨ ਕਿੱਥੇ ਗਿਆ? ਪੰਦਰਾਂ ਦਿਨ ਦੀ ਕਿਉਂ ਕਾਰਵਾਈ ਨਹੀਂ ਹੋਈ ਉਤੇ? ਜਿਹੜਾ ਬੱਚਾ ਬਾਹਰ ਨੂੰ ਚਲੇ ਗਿਆ ਜਾਂ ਉਹ ਵਾਪਸ ਆ ਗਿਆ, ਉਹਨਾਂ ਦੇ ਪੈਸੇ ਇਹ ਟਰੈਵਲ ਏਜੰਟ ਦੱਬੀ ਬੈਠੇ ਆ ਯਾਰ। ਉਹ ਸਾਰਾ ਕੁਝ ਵੇਚ ਵੱਟ ਕੇ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ, ਘਰ ਵੇਚ ਕੇ ਵੀ ਇਹਨਾਂ ਨੂੰ ਬਾਹਰ ਜਾਣੇ ਨੂੰ ਪੈਸੇ ਦਿੱਤੇ ਆ। ਪੈਸੇ ਬਾਹਰ ਜਾਣੇ ਨੂੰ ਕਿਉਂ ਦਿੰਦਾ? ਇਹਨਾਂ ਲੋਕਾਂ ਨੇ ਲਾਰੇ ਲਾ ਕੇ, ਚੁਟਕਲੇ ਲਾ ਕੇ ਪਹਿਲੀਆਂ ਸਰਕਾਰਾਂ ਮੰਗਣ, ਇਹਨਾਂ ਨੇ ਵੀ ਸਰਕਾਰ ਬਣਾਈ ਤੀ, ਪਰ ਕਿਸੇ ਨੂੰ ਰੁਜ਼ਗਾਰ ਤਾਂ ਨਹੀਂ ਦਿੱਤਾ। ਆਹ ਬਦਲਾਅ ਨਵਾਂ ਲਿਆਂਦਾ ਵੀ Punjab ਦੇ ਲੋਕਾਂ ਨੂੰ ਜਿਹੜੇ ਆਵਾਜ਼ ਇਹਨਾਂ ਨੂੰ ਸਵਾਲ ਕਰਦੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਣਾ। ਔਰ ਦੂਜੀ ਗੱਲ ਇਹਦੇ ਵਿੱਚ ਇਹ ਆਉਂਦੀ ਆ ਜੀ, ਜਿਹੜੇ ਚੱਕ ਚੱਕ ਅੱਜ ਜੇਲ੍ਹਾਂ 'ਚ ਸੁੱਟਦੇ ਆ, ਇੱਕ ਪਾਸੇ ਸੀਐਮ ਮਾਨ ਕਹਿ ਰਿਹਾ ਵੀ ਅੰਗਰੇਜ਼ ਬਾਹਰੋਂ ਆਉਣਗੇ, ਦੂਜੇ ਪਾਸੇ ਰੰਗਲਾ Punjab. ਤੁਹਾਡੇ ਮਾਧਿਅਮ ਨਾਲ ਹੱਥ ਬੰਨ੍ਹ ਕੇ ਅਪੀਲ ਕਰਦੇ ਆ, ਇਹ ਸਰਕਾਰੋ ਜਿਹਾ ਜਿਹਾ Punjab ਹੈਗਾ ਸਾਡਾ, ਇਹੋ ਜਿਹੀ Punjab ਰਹਿਣ ਦਿਓ, ਸਾਨੂੰ ਰੰਗਲੇ Punjab ਦੀ ਲੋੜ ਨਹੀਂ ਹੈ। ਆਹ ਰੰਗਲਾ Punjab ਯਾਰ, ਤੁਸੀਂ ਇੱਕ ਬੰਦੇ ਨੂੰ ਚੋਰ ਬਣਾਉਣੇ ਆ, ਦੂਜੇ ਪਾਸੇ ਉਹਨਾਂ ਨੂੰ ਜਲੀਲ ਕਰਦੇ ਹੋ, ਤੀਜੇ ਪਾਸੇ ਉਹਨਾਂ ਦਾ ਕਿਰਦਾਰ ਖਤਮ ਕਰਦੇ ਹੋ। ਕਿੱਥੇ ਗਏ, ਕਿੱਥੇ ਗਿਆ ਇਨਸਾਫ? ਇੱਕ ਪਾਸੇ ਦਫ਼ਤਰਾਂ ਦੇ ਵਿੱਚ ਅੰਬੇਦਕਰ ਸਾਹਿਬ ਦੀਆਂ ਫੋਟੋਆਂ, ਦੂਜੇ ਪਾਸੇ ਭਗਤ ਸਿੰਘ ਦੀ ਫੋਟੋ ਲਾ ਕੇ ਫਰਜ਼ੀ ਇਨਕਲਾਬੀ ਬਣਦੇ ਆ। ਸੋ ਆਉਣ ਵਾਲੇ ਦਿਨਾਂ 'ਚ ਜੇ Punjab ਦੇ ਲੋਕ ਨਹੀਂ ਅਵੇਅਰ ਹੋਏ, ਪਰ ਅਵੇਅਰ ਤਾਂ ਹੋ ਗਏ, ਕੋਨੇ-ਕੋਨੇ ਤੋਂ ਆਇਆ, ਹੁਣ ਪੰਜ ਤਰੀਕ ਨੂੰ ਪਤਾ ਲੱਗੂਗਾ। ਪਰ ਅਗਰ ਸਰਕਾਰ ਟਸ ਤੇ ਮਸ ਨਾ ਹੋਈ, ਕਿਉਂਕਿ ਆਉਣ ਵਾਲੇ ਦਿਨਾਂ 'ਚ ਉੱਥੇ ਵੀ ਜਿਹੜਾ ਘਿਰਾਓ ਕਰਨਾ, ਉੱਥੋਂ ਅਗਲੀ ਸਥਿਤੀ ਜਿਹਦੇ ਨਾਲ ਦੀ ਨਾਲ ਹੋਊਗੀ।
ਰੋਡ ਵੀ ਰੋਕੇ ਜਾਣਗੇ, ਟੋਲ ਪਲਾਜ਼ੇ ਵੀ ਰੋਕੇ ਜਾਣਗੇ, ਸਾਰਾ ਕੁਝ ਹੋਊਗਾ ਇਹਦੇ ਵਿੱਚ। ਜੋ ਸਮੇਂ-ਸਮੇਂ ਤੇ ਜਿਹੀ ਜੀ ਲੜਾਈ ਲੜਨੀ ਪਈ ਤੇ ਪਹਿਲਾਂ ਵੀ ਲੜੀ ਆ ਸਾਰੇ ਲੋਕਾਂ ਨੇ, Punjab ਦੇ ਲੋਕ ਇਕੱਠੇ ਆ, ਨੌਜਵਾਨ ਪੀੜ੍ਹੀ ਇਕੱਠੀ ਆ, ਠੋਕ ਕੇ ਲੜਾਂਗੇ। ਪਰ ਪਰਚੇ ਇੱਕ ਹਜ਼ਾਰ ਇੱਕ ਪਰਸੈਂਟ ਝੂਠੇ ਆ। ਜਿਵੇਂ ਇਹਨਾਂ ਦਾ ਨਗਰ ਕਹੂਗਾ ਜਾਂ ਪਰਿਵਾਰ ਕਹੂ, ਜੋ ਕਮੇਟੀ ਕਹੂਗੀ, ਉਹ ਤੇ ਕਿਸਾਨ ਯੂਨੀਅਨ ਸ਼ੇਰੇ Punjab ਡਟ ਕੇ ਪਹਿਰਾ ਦੇਵੇਗੀ।
ਕਿਸਾਨ ਸਾਹਿਬ, ਤੁਸੀਂ ਉਮਰ ਹੰਢਾਈ ਆ, ਇਹ ਨੌਜਵਾਨ ਆ, ਲੱਗਦਾ ਜੋ ਇਹ ਫੈਸਲਾ ਜਾਂ ਇਕੱਠ ਆ ਇਹ ਠੀਕ ਆ, ਇਸ ਤਰ੍ਹਾਂ ਹੋਣੇ ਚਾਹੀਦੇ ਆ?
ਦੇਖੋ, ਜਦੋਂ ਸਰਕਾਰਾਂ ਧੱਕਾ ਕਰਦੀਆਂ, ਆਮ ਪਬਲਿਕ ਕੋਲ ਤਾਂ ਇਹੀ ਹਥਿਆਰ ਹੈ ਵੀ ਇਕੱਠੇ ਹੋ, ਸਰਕਾਰਾਂ ਨੂੰ ਪ੍ਰੈਸ਼ਰਾਈਜ਼ ਕਰੋ ਤੇ ਆਪਣਾ ਜੋ ਗਲਤ ਕੰਮ ਸਰਕਾਰ ਨਾਲ ਕਰਿਆ ਉਹਨੂੰ ਸਹੀ ਠਹਿਰਾ ਕੇ ਉਸ ਜੋ ਆਪਾਂ ਕਹਿ ਰਹੇ ਹਾਂ ਸਹੀ, ਉਹਦੇ ਅਮਲ ਸਰਕਾਰਾਂ ਤੋਂ ਕਰਵਾਓ। ਸਰਕਾਰਾਂ ਅਮਲ ਤਾਂ ਹੀ ਕਰਦੀਆਂ ਨਾ ਜੇ ਸਾਡਾ ਏਕਾ ਹੋਊਗਾ। ਜਿਵੇਂ ਏਕਾ ਹੋਇਆ ਇੱਥੇ, ਇਕੱਠ ਦਿਖਾਇਆ ਲੋਕਾਂ ਨਾਮ, ਇਸੇ ਤਰ੍ਹਾਂ ਹੀ ਪੰਜ ਤਰੀਕ ਨੂੰ ਇਕੱਠ ਹੋ ਗਿਆ ਤਾਂ ਸਰਕਾਰ ਨੂੰ ਝੁਕਣਾ ਪਊਗਾ।
ਹੁਣ ਇੱਥੇ ਇਕੱਠ ਹੋਇਆ, ਬਹੁਤ ਇਕੱਠ ਤਾਂ ਉਹਨਾਂ ਦੇ ਪਿੱਛੇ ਵੀ ਬਹੁਤ ਹੁੰਦਾ। ਉਹ ਲੋਕ ਹੁਣ ਵੀ ਕਮੈਂਟਾਂ ਵਿੱਚ ਕਹਿੰਦੇ ਆ, ਉਹ ਇਸ ਇਕੱਠ ਨੂੰ ਗਲਤ ਕਹਿਣਗੇ, ਉਹਨਾਂ ਦੇ ਕਾਰਵਾਈ ਨੂੰ ਸਹੀ ਕਹਿਣਗੇ, ਉਹ ਕਹਿਣਗੇ ਵੀ ਹਾਂ ਜੋ ਹੋਇਆ ਠੀਕ ਹੋਇਆ, ਜਿਹੜੇ ਪਰਚੇ ਹੋਏ ਆ ਉਹ ਗਲਤ ਨਹੀਂ ਆ।
ਦੇਖੋ, ਜਿਹੜੀਆਂ ਸਰਕਾਰਾਂ ਇਕੱਠ ਕਰਦੀਆਂ ਹੁੰਦੀਆਂ ਨੇ, ਆਪਾਂ ਨੂੰ ਪਤਾ ਹੀ ਹੈ, ਮੈਂ ਤਾਂ ਜ਼ਿੰਦਗੀ ਹੰਢਾਈ ਹੈ, ਉਹ ਤਾਂ ਸਕੂਲ ਦੀਆਂ ਬੱਸਾਂ ਭਰ ਕੇ ਲੈ ਜਾਂਦੇ ਨੇ, ਸਰਕਾਰੀ ਬੱਸਾਂ ਭਰ ਕੇ ਲੈ ਜਾਂਦੇ ਨੇ, ਉਹ ਤਾਂ ਦਫ਼ਤਰਾਂ ਨੂੰ ਬੰਦ ਜਿੰਦ ਤਾਲੇ ਲਵਾ ਕੇ ਆਪਣੇ EMPLOYEE ਨੂੰ ਲੈ ਜਾਂਦੇ ਨੇ। ਜਿਹੜਾ ਇਹ ਇਕੱਠ ਹੈ ਇਹ ਆਪ ਮੁਹਾਰੇ ਆਇਆ, ਕੋਈ ਗੱਡੀਆਂ ਨਹੀਂ ਭੇਜੀਆਂ ਗਈਆਂ, ਆਪਣੇ ਕੋਲੋਂ ਖਰਚਾ ਕਰਕੇ ਆਏ ਨੇ ਲੋਕੀ। ਉਸ ਬੰਦੇ ਦੇ ਚੰਗੇ ਗੁਣਾਂ ਨੂੰ ਦੇਖ ਕੇ ਆਏ ਨੇ, ਵਿਚਾਰ ਕੇ ਆਏ ਨੇ। ਅਗਰ ਉਹ ਚੋਰ ਹੁੰਦਾ, ਅਗਰ ਉਸ ਨਾਲ ਕੋਈ ਰਿਸ਼ਵਤ ਲਈ ਹੁੰਦੀ, ਕਿਸੇ ਚੋਰ ਦੇ ਪਿੱਛੇ ਕੋਈ ਨਹੀਂ ਆਉਂਦਾ। ਇਹ ਜਿਹੜੇ ਲੋਕੀ ਆਏ ਨੇ, ਉਹ ਲੋਕਾਂ ਦੇ ਬੱਚੇ ਬਚਾ ਰਿਹਾ ਸੀ, ਲੋਕਾਂ ਦੀਆਂ ਜਿਹੜੀਆਂ ਧੀਆਂ ਭੈਣਾਂ ਬਾਹਰ ਜਾਣਾ ਸੀ, ਉਹਦੇ ਪੈਸੇ ਖਾ ਰਹੇ ਸੀ, ਉਹ ਦਵਾ ਰਿਹਾ ਸੀ। ਉਹਦੇ ਤੇ ਸਰਕਾਰ ਸਰਕਾਰ ਦੇ ਖਿਲਾਫ ਉਹ ਇੱਕ ਜਿਵੇਂ ਕਹੇ ਕਰਦੇ ਆ ਵੀ ਖੜੇ ਕਰ ਰਿਹਾ ਸੀ, ਇੱਕ ਆਪਣਾ ਖੜਾ ਕਰ ਰਿਹਾ ਸੀ ਅੰਦੋਲਨ, ਸਰਕਾਰ ਤੋਂ ਸਹਿਣ ਨਹੀਂ ਕਰ ਹੋਇਆ ਉਹ। ਇਸ ਕਰਕੇ ਜਿਹੜਾ ਵੀ ਕੋਈ ਬੰਦਾ ਅੱਗੇ ਆਊਗਾ, ਜਿਵੇਂ ਅੰਮ੍ਰਿਤਪਾਲ ਸੀ, ਉਹ ਵੀ ਇੱਕ ਅੰਦੋਲਨ ਖੜਾ ਕਰ ਰਿਹਾ ਸਰਕਾਰ ਦੇ ਖਿਲਾਫ, Punjab ਦੀ ਆਵਾਜ਼ ਬੁਲੰਦ ਕਰ ਰਿਹਾ ਸੀ। ਇਸੇ ਤਰ੍ਹਾਂ ਇਹ ਆਪਣਾ Bhana Sidhu, ਇਸੇ ਤਰ੍ਹਾਂ ਹੀ ਆਪਣਾ ਪਰਮਿੰਦਰ ਸਿੰਘ ਝੋਟਾ, ਜਿਹੜੇ ਮੇਨ ਬੰਦਿਆਂ, ਜਿਵੇਂ ਹੁਣ ਆਪਣਾ ਇਹ ਲੱਖਾ ਸਿਧਾਣਾ, ਕੋਈ ਵੀ ਬੰਦਾ ਜੋ ਸਰਕਾਰ ਦੇ ਖਿਲਾਫ ਕੋਈ ਅੰਦੋਲਨ ਖੜਾ ਕਰੂਗਾ ਤਾਂ ਸਰਕਾਰ ਉਹਦੇ ਪਿੱਛੇ ਪੈਂਦੀ ਹੈ ਤੇ ਉਹਨੂੰ ਵੱਧ ਤੋਂ ਵੱਧ ਜਲੀਲ ਕਰਦੀ ਹੈ ਤੇ ਅੰਦਰ ਕਰਨ ਦੀ ਕੋਸ਼ਿਸ਼ ਕਰਦੀ ਹੈ।
ਤੁਸੀਂ ਇਹ ਗੱਲਾਂ ਕਹੀਆਂ ਵੀ ਸਰਕਾਰ ਨੌਜਵਾਨਾਂ ਪਿੱਛੇ ਪੈਂਦੀ ਹੈ, ਜਿਹੜੇ ਲੋਕ ਲੋਕਾਂ ਦੇ ਵਿੱਚ ਖੜਦੇ ਉਹਨਾਂ ਦੇ ਮਗਰ ਪੈਂਦੀ ਸਰਕਾਰ, ਪਰ ਸਰਕਾਰ ਤਾਂ ਇਹ ਵੀ ਕਹੂਗੀ ਵੀ ਅਸੀਂ ਤਾਂ ਐਡੀਆਂ ਪਾਰਟੀਆਂ ਹੂੰਝਦੀਆਂ, ਜਿਹੜੇ ਸੱਤਰ ਸੱਤਰ ਸਾਲਾਂ ਦੀਆਂ ਸੀ, ਵੱਡੇ ਦਲ ਬਣੇ ਹੋਏ ਸੀ, ਅਸੀਂ ਤਾਂ ਉਹਨਾਂ ਦੇ ਵਿੱਚੋਂ ਵੀ ਬਹੁਮਤ ਲੈ ਕੇ ਜਿੱਤੇ ਆ, ਸਾਨੂੰ ਇਹਨਾਂ ਇੱਕ ਇੱਕੀ ਦੁੱਕੀ ਦਾ ਕੀ ਡਰ ਆ?
ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ, ਸਰਕਾਰ ਨਾਲ ਉਹ ਪਾਰਟੀਆਂ ਸਰਕਾਰ ਨੇ ਨਹੀਂ ਹੁੰਦੀਆਂ, ਉਹ ਪਾਰਟੀਆਂ ਇਸ ਆਮ ਜਨਤਾ ਨਾਲ ਹੁੰਦੀਆਂ। ਇਹ ਜਨਤਾ ਉਹਨਾਂ ਪਾਰਟੀਆਂ ਤੋਂ ਦੁਖੀ ਸੀ, ਉਹਨਾਂ ਪਾਰਟੀਆਂ ਦੀਆਂ ਨੀਤੀਆਂ ਤੋਂ ਦੁਖੀ ਸੀ, ਜੋ ਹੁਣ ਤੱਕ ਬਹੱਤਰ ਸਾਲ ਚ ਚੁਹੱਤਰ ਸਾਲ ਚ ਉਹਨਾਂ ਸਰਕਾਰਾਂ ਨੇ ਗਲਤ ਕੰਮ ਕੀਤੇ ਆ, ਉਹਨਾਂ ਗਲਤ ਕੰਮਾਂ ਤੋਂ ਦੁਖੀ ਸੀ, ਜੋ ਉਹਨਾਂ ਨੇ Punjab ਲੁੱਟਿਆ, Punjab ਕੁੱਟਿਆ, Punjab ਦੇ ਸਿੱਖ ਨੌਜਵਾਨਾਂ ਦੀ ਨਸਲਘਾਤ ਕੀਤਾ, ਉਹਨਾਂ ਤੋਂ ਦੁਖੀ ਸੀ। ਉਸੇ ਰਸਤੇ ਤੇ ਇਹ bhagwant mann ਚੱਲਣ ਲੱਗ ਲੱਗ ਗਿਆ। ਮੈਂ ਤੁਹਾਡੇ ਚੈਨਲ ਰਾਹੀਂ bhagwant mann ਨੂੰ ਇੱਕ ਬੰਗਾਰ ਪਾਉਣਾ ਹੈ ਕਿ ਭਗਵੰਤ ਮਾਨ ਤੂੰ ਗਲਤ ਕਰ ਰਿਹਾ ਹੈ, ਤੂੰ ਸਿੱਖ ਕੌਮ ਨੂੰ ਆਪਣੇ ਬਰਖਲਾਫ ਕਰ ਰਿਹਾ ਹੈ। ਇਹੀ ਸਿੱਖ ਕੌਮ ਸੀ ਜਿਹਨਾਂ ਤੈਨੂੰ ਤਾਜ ਬਖਸ਼ਿਆ, ਇਹੀ ਸਿੱਖ ਕੌਮ ਸੀ ਤੈਨੂੰ ਧਰਤੀ ਤੇ ਲਿਆਊਗੀ। ਤੂੰ ਯਾਦ ਕਰੇਗਾ ਕਿਸੇ ਦਿਨ। ਉਹਨੂੰ ਮਾਣ ਹੈ, ਉਹਨੂੰ ਮਾਣ ਹੈ ਕਿ ਮੇਰੇ ਵਲੰਟੀਅਰ ਨੇ ਜਿਤਾਇਆ, ਉਹ ਉਹਦੇ ਵਲੰਟੀਅਰ ਨੇ ਜਿਤਾਇਆ। ਅਗਰ ਸਿੱਖ ਕੌਮ ਅਕਾਲੀ ਦਲ ਨਾਲ ਖੜ ਜਾਂਦੀ ਤਾਂ bhagwant mann ਦੀ ਜ਼ਰੂਰਤ ਨਹੀਂ ਸੀ ਕਿ ਉਹ ਅੱਜ ਰਾਜ ਕਰਦਾ ਹੁੰਦਾ। ਅਗਰ ਸਾਡੀ ਅਕਾਲੀ ਪਾਰਟੀ ਸਹੀ ਚੁਹੱਤਰ ਸਾਲ ਸਹੀ ਰਾਜ ਕਰਦੀ ਤਾਂ ਸਾਨੂੰ ਵੀ ਕੋਈ ਜ਼ਰੂਰਤ ਨਹੀਂ ਸੀ ਇਸ bhagwant mann ਦੀ ਝੋਲੀ 'ਚ ਪੈਣ ਦੀ। ਇਹ ਸਾਡੇ ਸਿੱਖ ਕੌਮਾਂ, ਸਿੱਖ ਨੌਜਵਾਨਾਂ ਨੂੰ ਜਾਣ ਬੁੱਝ ਕੇ ਜਲੀਲ ਕਰ ਰਿਹਾ। ਇਹ ਉਸ ਬੇਅੰਤੇ ਬੁੱਚੜ ਦੇ ਪੈਰ ਪੈਰ ਕਦਮਾਂ ਤੇ ਚੱਲ ਰਿਹਾ। ਇਹਨੂੰ ਸੋਚ ਲੈਣਾ ਚਾਹੀਦਾ, ਨਹੀਂ ਆਉਣ ਵਾਲਾ ਹੀ ਜੋ ਵੋਟਾਂ ਉਹਦੇ ਵਿੱਚ ਇਹਨੂੰ ਮੂੰਹ ਦੀ ਖਾਣੀ ਪਊਗੀ।
ਸੋ ਬਿਲਕੁਲ ਇਹ kotduna ਵਿੱਚ ਹੋਇਆ ਇਕੱਠ ਜਿਹੜਾ ਹੈ ਕਿਸ ਤਰ੍ਹਾਂ ਦੇ ਆਪਣੇ ਵਿਚਾਰ ਪੇਸ਼ ਕਰ ਰਿਹਾ, ਕਿਸ ਤਰ੍ਹਾਂ ਦੀ ਤਸਵੀਰ ਪੇਸ਼ ਕਰ ਰਿਹਾ, ਇਹ ਤੁਸੀਂ ਇਹਨਾਂ ਗੱਲਾਂ ਬਾਤਾਂ ਦੇ ਵਿੱਚੋਂ ਅੰਦਾਜ਼ਾ ਲਾ ਹੀ ਲਿਆ ਹੋਵੇਗਾ। ਸੋ ਅਗਲੀ ਤਰੀਕ ਜੋ ਦਿੱਤੀ ਗਈ ਹੈ ਪੰਜ ਤਰੀਕ ਦੀ ਮੁੱਖ ਮੰਤਰੀ ਦੇ ਪਿੰਡ ਨੂੰ ਘੇਰਨ ਦੀ ਦਿੱਤੀ ਗਈ ਹੈ, ਪਰ ਇਸ ਗੱਲਬਾਤ ਦੇ ਵਿੱਚੋਂ, ਇਸ ਇਕੱਠ ਦੇ ਵਿੱਚੋਂ ਅੱਗੇ ਹੁਣ ਨਿਕਲ ਕੇ ਕੀ ਸਾਹਮਣੇ ਆਵੇਗਾ, ਕਿਵੇਂ ਦੇਖਦੇ ਹੋ ਬਾਈ ਇਸ ਇਕੱਠ ਨੂੰ, ਕਿਵੇਂ ਦੇਖਦੇ ਹੋ ਜੋ ਇਹ ਤਸਵੀਰ ਇੱਥੇ ਬਣੀ ਇਹਨੂੰ ਕਿੱਦਾਂ ਦੇਖਦੇ ਹੋ?
ਅੱਜ ਦੇ ਇਕੱਠ ਨੂੰ ਜਿੱਥੇ ਮੈਂ ਸਮਝਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਤੇ ਜਿਹੜਾ ਸੰਵਿਧਾਨ ਲਿਖਿਆ ਵਾ ਉਹ ਤੇ ਨਾ ਕਿਤੇ ਸਰਕਾਰ ਜਿਹੜੀ ਇੱਕ ਡਾਕਾ ਮਾਰ ਰਹੀ ਆ, ਕਿਉਂਕਿ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸਰਕਾਰ ਜਿਹੜੀ ਆਪ ਕਹਿੰਦੀ ਹੁੰਦੀ ਸੀ ਵੀ ਗਲਤ ਪਰਚੇ ਨਹੀਂ ਕਰਨੇ ਤੇ ਧੱਕਾ ਨਹੀਂ ਕਰਨਾ ਕਿਸੇ ਵੀ ਨੌਜਵਾਨ ਨਾਲ, ਜਿਹੜੀਆਂ ਗੱਲਾਂ ਕਰਦੀ ਹੁੰਦੀ ਸੀ, ਮੈਂ ਸਮਝਦਾ ਇੱਕ ਇੱਕ ਕਰਕੇ ਸਾਡੇ Punjab ਦਾ ਜਿਹੜਾ ਨੌਜਵਾਨ ਹੈ, ਚਾਹੇ ਸਾਡੇ ਪੰਜਾਬੀ ਗਾਇਕ Punjab ਦਾ ਜਿਹਨੇ ਵਰਲਡ ਦੇ ਵਿੱਚ ਨਾਮ ਮਸ਼ਹੂਰ ਕੀਤਾ ਆਪਣੇ ਸਿੱਧੂ ਮੂਸੇਵਾਲਾ ਜੀ, ਚਾਹੇ ਦੀਪ ਸਿੱਧੂ ਜੀ ਹੋਣ, ਚਾਹੇ ਆਪਣੇ ਸੰਦੀਪ ਨੰਗਲ ਅੰਬੀਆਂ ਵਾਲਾ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਆ, ਇੱਕ ਇੱਕ ਕਰਕੇ ਜਿਹੜੇ Punjab ਦੀ ਆਵਾਜ਼ ਨੂੰ ਚੱਕ ਰਹੇ ਸੀ ਉਹਨਾਂ ਦੀ ਆਵਾਜ਼ ਨੂੰ ਮੈਂ ਸਮਝਦਾ ਦਬਾਉਣ ਦੀ ਜਿਹੜੀ ਪੂਰੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ।
ਤੁਸੀਂ ਕਹਿ ਰਹੇ ਵੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ, ਬਾਬਾ ਸਾਹਿਬ ਅੰਬੇਦਕਰ ਦੁਆਰਾ ਬਣਾਏ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਸਰਕਾਰ ਨੇ, ਪਰ ਸਰਕਾਰ ਕਹਿੰਦੀ ਅਸੀਂ ਤਾਂ ਤਸਵੀਰਾਂ ਦੇਖੋ ਸਾਡੇ ਪਿੱਛੇ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਕਦੇ ਵੀਡੀਓ ਨਹੀਂ ਦੇਖੀ? ਪਿੱਛੇ ਇੱਕ ਪਾਸੇ ਬਾਬਾ ਸਾਹਿਬ ਦੀ ਤਸਵੀਰ ਲੱਗੀ ਹੁੰਦੀ, ਇੱਕ ਪਾਸੇ ਸ਼ਹੀਦ ਭਗਤ ਸਿੰਘ ਦੀ ਤਸਵੀਰ ਲੱਗੀ ਹੁੰਦੀ ਆ। ਹਰ ਦਫ਼ਤਰ ਦੇ ਵਿੱਚ ਉਹ ਤਾਂ ਕਹਿੰਦੇ ਤਸਵੀਰਾਂ ਅਸੀਂ ਬਾਬਾ ਸਾਹਿਬ ਦੀਆਂ ਲਾਈਆਂ, ਅਸੀਂ ਕਿੱਦਾਂ ਧੱਜੀ ਉਡਾ ਦਾਂਗੇ ਉਹਨਾਂ ਦੇ ਬਣਾਏ ਸੰਵਿਧਾਨ ਦੀਆਂ?
ਦੇਖੋ ਜੀ, ਹਾਥੀ ਦੰਦ ਦਿਖਾਉਣ ਨੂੰ ਕੋਈ ਹੋਰ ਆ, ਖਾਣ ਨੂੰ ਕੁਝ ਹੋਰ ਨੇ, ਕਿਉਂਕਿ ਇਹ ਇੱਕ ਜਿਹੜਾ ਸਮਝਦੇ ਹੋ ਕਿ bhagwant mann ਜੀ ਕਮੇਡੀ ਕਰਕੇ ਲੋਕਾਂ ਦੇ ਦਿਮਾਗ ਨਾਲ ਖੇਡ ਕੇ ਇਹਨਾਂ ਨੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ। ਜਿਹੜੇ ਇਹ ਸਰਕਾਰ ਬਣਾ ਕੇ ਬਾਨਵੇਂ ਐਮ ਐਲ ਏ ਉਹਨਾਂ ਨੂੰ ਇਹਨਾਂ ਨੇ ਜਿਹੜੇ ਇੱਥੋਂ ਦੇ ਸਿੰਗਲਾ ਸਾਹਿਬ ਸੀ ਮਾਨਸਾ ਦੇ, ਉਹਨੂੰ ਡਰਾ ਕੇ ਉਹਨਾਂ ਦੇ ਪ੍ਰੈਸ਼ਰ ਬਣਾ ਕੇ ਐਮ ਐਲ ਏ ਨੂੰ ਵੀ ਦਬਾਇਆ ਹੋਇਆ ਵੀ ਕਿਤੇ ਨਾ ਕਿਤੇ ਹਿੱਲਣ ਨਾ, ਪੂਰੇ ਪ੍ਰੈਸ਼ਰ ਦੇ ਵਿੱਚ ਨੇ।
ਇਹ ਗੱਲ ਤੁਸੀਂ ਕਿੱਦਾਂ ਕਹਿ ਰਹੇ ਹੋ? ਉਹਨਾਂ ਦੇ ਅੰਦਰ ਦੀ ਗੱਲ ਤੁਹਾਨੂੰ ਕਿੱਦਾਂ ਪਤਾ?
ਦੇਖੋ, ਸਾਰੇ ਲੋਕਾਂ ਨੂੰ ਪਤਾ ਵਾ, ਜਨਤਕ ਆ। ਅੱਜ ਸਿੰਗਲਾ ਸਾਹਿਬ ਕਿਹੜਾ ਵੱਡੇ ਪਾਰਟੀ ਚੋਂ ਕੱਢੇ ਨੇ, ਪਾਰਟੀ ਦੇ ਵਿੱਚ ਨੇ, ਉਹ ਰਹਿ ਰਹੇ ਨੇ, ਵਿਆਹ ਸੱਦੇ ਜਾਂਦੇ, ਪ੍ਰੋਗਰਾਮਾਂ ਤਾਂ ਆਉਂਦੇ ਨੇ, ਮਾਨਸਾ ਦੇ ਪ੍ਰੋਗਰਾਮ ਕਰਾਇਆ ਜੀ। ਦੱਸੋ, ਸਾਰੇ ਲੋਕਾਂ ਨੂੰ ਪਤਾ, ਜਿੰਨੀ ਜਨਤਾ ਕਿਤੇ ਮੂਰਖ ਥੋੜੀ ਆ।
ਲੋਕ ਤਾਂ ਹੁਣ ਵੀ ਉਹਨਾਂ ਦੇ ਪਿੱਛੇ ਜਾ ਕੇ ਨਾਰੇ ਲਾਉਂਦੇ ਆ, ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਤੁਹਾਡੇ
ਉਹ ਲੋਕ ਫਿਰ ਪਿਆਰ ਨਹੀਂ ਕਰਦੇ ਭਗਵੰਤ ਮਾਨ ਨੂੰ?
ਦੇਖੋ ਜੀ, ਉਹ ਜਿਹੜੇ ਲੋਕ ਨੇ ਉਹ ਜਿਹੜੇ ਲੋਕ ਨੇ ਉਹ bhagwant mann ਦੀ ਬੱਲੇ ਬੱਲੇ ਕਰਨ ਨੂੰ ਹਰ ਇੱਕ ਪਾਰਟੀ 'ਚ ਹੀ ਹੁੰਦੇ ਆ। ਆਪਾਂ ਇਹ ਨਹੀਂ ਗੱਲ ਕਹਿੰਦੇ ਹਰ ਇੱਕ ਪਾਰਟੀ 'ਚ ਉਹ ਬੰਦੇ ਹੁੰਦੇ ਆ, ਪਰ ਆਹ ਮੀਡੀਆ ਤੁਹਾਡਾ ਮੈਂ ਧੰਨਵਾਦ ਕਰਦਾ, punjabi lok ਜਿਹੜਾ ਚੈਨਲ ਆ ਤੁਹਾਡਾ, ਇਹ ਮੀਡੀਆ ਚੌਥਾ ਥਾਂ ਮੰਨਿਆ ਗਿਆ ਵਾ। ਤੁਹਾਡੀ ਮੀਡੀਆ ਮਾਧਿਅਮ ਦੇ ਰਾਹੇ ਤੁਹਾਨੂੰ ਸਲੂਟ ਕਰਦੇ ਆ ਵੀ ਤੁਸੀਂ ਜਿਹੜੀ ਆਵਾਜ਼ ਆ, ਇੱਕ ਇੱਕ ਆਵਾਜ਼ ਆ ਜਿਹੜੀ Punjab ਦੇ ਲੋਕਾਂ ਨੂੰ, ਦੇਸ਼ ਵਿਦੇਸ਼ ਵਿੱਚ ਜਿਹੜੇ ਲੋਕਾਂ ਨੂੰ ਤੁਸੀਂ ਪਹੁੰਚਾਉਂਦੇ ਹੋ, ਸੱਚ ਆ ਜਿਹੜਾ ਮੀਡੀਆ ਰਾਹੀਂ ਲੋਕਾਂ ਨੂੰ ਘਰੇ ਬੈਠੇ ਨੂੰ ਪਤਾ ਲੱਗ ਜਾਂਦਾ। ਜੇ ਕੋਈ ਬੰਦਾ ਹੈਂਡੀਕੈਪ ਬਜ਼ੁਰਗ ਆ, ਜਿਹਦੀ ਤਮੰਨਾ ਹੁੰਦੀ ਮੈਂ ਜਾ ਕੇ ਆਵਾਜ਼ ਚੱਕਾਂ, ਉਹ ਨਹੀਂ ਆ ਸਕਦਾ, ਤੁਹਾਡੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਜਾਂਦਾ ਵਾ ਵੀ ਇਹ ਗੱਲ ਜਿਹੜੀ ਮੀਡੀਆ ਵਾਲੇ ਸਹੀ ਪਹੁੰਚਾ ਰਹੇ ਨੇ।
ਹੁਣ ਤੁਸੀਂ ਕਿਹਾ ਵੀ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦਾ ਉਹ ਘਾਣ ਕਰ ਰਹੇ ਆ, ਤੁਹਾਨੂੰ ਲੱਗਦਾ ਇਹ ਇਕੱਠ ਜਿਹੜੇ ਹੈਗੇ ਆ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਸੰਵਿਧਾਨ ਦੇ ਅਨੁਕੂਲ ਆ? ਫਿਰ ਇਹ ਇਹ ਇਕੱਠ ਜਿਹੜੇ ਹੈਗੇ ਆ ਇਹ ਸੰਵਿਧਾਨ ਦਾ ਘਾਣ ਨਹੀਂ ਕਰ ਰਹੇ, ਕਿਉਂਕਿ ਸੰਵਿਧਾਨ ਤਾਂ ਕਹਿੰਦਾ ਭਾਈ ਨਿਆਂਪਾਲਿਕਾ ਹੈ, ਉੱਥੋਂ ਜਾ ਕੇ ਇਨਸਾਫ ਲਓ, ਉਹ ਤਰੀਕਾ ਹੈ। ਜੇ ਕਿਸੇ ਦਾ ਪਰਚਾ ਕੱਟਿਆ ਗਿਆ ਤਾਂ ਆਪਣਾ ਵਕੀਲ ਲੈ ਕੇ ਜਾਓ, ਆਪਣਾ ਬੰਦਾ ਛੁਡਾ ਲਿਆਓ।
ਦੇਖੋ ਜੀ, ਨਿਆਂਪਾਲਿਕਾ ਤੇ ਵੀ ਪੂਰਾ ਭਰੋਸਾ ਸਾਨੂੰ, ਕਾਨੂੰਨ ਤੇ ਭਰੋਸਾ। ਮੈਂ ਪਹਿਲਾਂ ਕਿਹਾ ਨਾ ਕਾਨੂੰਨ ਲਿਖਿਆ ਉਹ ਤਾਂ ਜਿਹੜਾ ਰਿਹਾ, ਪਰ ਸਾਨੂੰ ਆਹ ਲੋਕ ਖੜੇ ਨੇ ਜਿਹੜੇ ਇੱਥੇ ਆਈ ਆ ਪਬਲਿਕ, ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਵਾ। ਪਰ ਜਦੋਂ ਇੱਕ ਕਾਨੂੰਨ ਨੇ ਇੱਕ ਪਾਸਿਓਂ ਰਿਮਾਂਡ ਲੈ ਕੇ ਦੋਨਾਂ ਜ਼ਮਾਨਤ ਦੇਤੀ ਆ, ਉਦੋਂ ਅਗਲੇ ਫਿਰ ਇੱਕ ਪਰਚਾ ਫੇਰ ਹੋਰ ਹੋ ਰਿਹਾ। ਹੁਣ ਇੱਥੇ ਤੁਸੀਂ ਦੱਸੋ ਵੀ ਇਹ ਇਹ ਧੱਕਾ ਨਹੀਂ ਹੈ, ਧੱਜੀਆ ਨਹੀਂ, ਇਹ ਕਿਉਂ ਨਹੀਂ ਹੈ? ਜਿਹੜੇ ਅੱਜ ਲੋਕ ਉਹ ਲੇਡੀਜ਼ ਇੱਕ ਬੋਲ ਰਹੀ ਆ ਵੀ ਪ੍ਰਾਪਰਟੀ ਦਾ ਇਹ ਕੀਤਾ ਉਹ ਕੀਤਾ, ਉਹ ਪਹਿਲਾਂ ਕਿੱਥੇ ਸੀ? ਇਹ ਅੱਜ ਹੀ ਜਦੋਂ ਪਰਚਾ ਦਰਜ ਹੋਣਾ ਸੀ, ਅੱਜ ਏਜੰਟ ਜਿਹਨੇ ਗੱਲਾਂ ਕਰਦੇ ਸੀ ਜਾਂ ਜਿਹਨਾਂ ਨਾਲ ਪੈਸੇ ਮੋੜਨੇ ਸੀ, ਉਹਨਾਂ ਤੇ ਇੱਕ ਹੋਰ ਮਤਲਬ ਉਹਨੂੰ ਬਹਾਨਾ ਮਿਲ ਗਿਆ ਵੀ Bhana Sidhu ਤਾਂ ਚੱਲਿਆ ਗਿਆ, ਹੁਣ ਅੱਜ ਉਹਨਾਂ ਤੇ ਫੇਰ ਇੱਕ ਨੈਗੇਟਿਵ ਗੱਲ ਜਿਹੜੀ ਉਹ ਚਲੀ ਜਾਣੀ ਆ। ਤੋ ਆਹ ਲੋਕ ਟਰੈਕਟਰ ਟਰਾਲੀਆਂ ਬੱਸਾਂ ਦੇ ਵੀ ਕੈਮਰਿਆਂ ਨੂੰ ਬਿਲਕੁਲ ਦਿਖਾਓ ਵੀ ਇਹ ਜਨਤਾ ਜਿਹੜੀ ਆਈ ਹੋਈ ਆ, ਜਿਹੜਾ bhagwant mann ਕਹਿੰਦੇ ਸਾਡੇ ਤਾਂ ਤੇਲ ਨਹੀਂ ਪਾਉਂਦੇ, ਫ੍ਰੀ ਗੱਡੀਆਂ ਕਾਰਾਂ ਲੈ ਕੇ ਆਉਂਦੇ ਆ, ਇਹਨਾਂ ਨੂੰ ਕਿਹੜਾ ਪੈਸੇ ਨਾਲ ਬੁਲਾ ਕੇ ਬੁਲਾਇਆ ਵਾ? ਇਹ ਆਮ ਮੁਹਾਰੇ ਜਨਤਾ ਆਈ ਆ, ਦੇਖ ਲਓ ਇਕੱਠ ਹਜੂਮ ਆ। ਮੈਂ ਅਸੀਂ ਚਾਹੇ ਸਾਰੇ ਇੱਥੇ ਲੱਖ ਲੱਖ ਪਾਰਟੀਆਂ ਦੇ ਆਏ ਆ।
ਤੁਸੀਂ ਵੀ ਕਾਮ ਕਿਸੇ ਪਾਰਟੀ ਨਾਲ ਤਾਂ ਨਹੀਂ ਜੁੜੇ ਹੋਏ ਤੁਸੀਂ?
ਨਹੀਂ ਨਹੀਂ, ਪਾਰਟੀ ਨਾਲ ਜ਼ਰੂਰ ਆ ਮੈਂ, ਮੈਂ ਨਹੀਂ ਕਹਿੰਦਾ ਪਾਰਟੀ ਨਾਲ ਜੁੜਿਆ, ਮੈਂ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ Punjab ਦਾ ਮੀਤ ਪ੍ਰਧਾਨ ਆ, ਡਾਕਟਰ ਭੀਮ ਰਾਓ ਅੰਬੇਡਕਰ ਸਾਡਾ ਸੰਗਠਨ ਆ, ਔਰ ਮੈਂ ਰਾਸ਼ਟਰੀ ਵਾਲਮੀਕੀ ਧਰਮ ਸਭਾ ਰਾਵਤ ਸਾਡਾ ਸੰਗਠਨ ਆ। ਠੀਕ ਆ ਜੀ, ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਵੀ ਲੋਕਾਂ ਨੇ ਕੰਮ ਕਰਾਉਣਾ, ਅਸੀਂ ਵੀ ਆਵਾਜ਼ ਉਠਾਉਂਦੇ ਆ। ਜੇ ਅੱਜ ਇਹ ਵਿਚਾਰਾ ਬੰਦੇ ਨੂੰ ਦਬਾਇਆ ਜਾ ਰਿਹਾ, ਕੱਲ੍ਹ ਨੂੰ ਸਾਡੇ ਤੇ ਵੀ ਹੋ ਸਕਦਾ, ਹੋਰ ਭਰਾ ਤੇ ਵੀ ਹੋ ਸਕਦਾ।
ਵੀਰ ਜੀ, ਤੁਸੀਂ ਬਾਲਮੀਕ ਸਮਾਜ ਤੋਂ ਆਏ ਹੋ, ਬਹੁਤ ਸਾਰੇ ਲੋਕ ਤਾਂ ਕਹਿੰਦੇ ਵੀ ਇਹ ਜੱਟਵਾਦ ਫੈਲਾ ਰਹੇ ਆ, ਇਹ ਇਦਾਂ ਦੀ ਗੱਲਾਂ ਕਰ ਰਹੇ ਆ, ਇਹ ਜਿਹੜਾ ਮਜ਼ਦੂਰਾਂ ਨੂੰ ਪੁੱਛਦੇ ਨਹੀਂ, ਫਿਰ ਤੁਹਾਨੂੰ ਨਹੀਂ ਲੱਗਦਾ ਤੁਸੀਂ ਇਹਨਾਂ ਦੇ ਇਕੱਠ 'ਚ ਆ ਗਏ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਜੱਟਵਾਦ ਹੋਣਾ ਕੋਈ ਗਲਤ ਮਾੜੀ ਗੱਲ ਨਹੀਂ ਹੈ, ਜੱਟ ਦੀ ਸੋਚ ਵਧੀਆ ਹੋਣੀ ਚਾਹੀਦੀ ਆ। ਪੰਜੇ ਉਂਗਲਾਂ ਕਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਾਰੇ ਜੱਟ ਭਰਾ ਮਾੜੇ ਨਹੀਂ ਹੁੰਦੇ, ਚੰਗੇ ਵੀ ਬਹੁਤ ਨੇ। ਕਿਉਂਕਿ ਪੰਜਾਬੀਆਂ ਦਾ ਐਸੀ ਭਾਈਚਾਰੇ ਦਾ ਤੇ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਵਾ, ਜੱਟ ਦੇ ਜ਼ਿਮੀਂਦਾਰ ਦਾ ਔਰ ਸਾਡੇ ਭਾਈ ਦਾ ਨੌ ਮਾਸ ਦਾ ਰਿਸ਼ਤਾ ਵਾ। ਅਸੀਂ ਪਿੰਡਾਂ ਦੇ ਵਿੱਚ ਜਿਹੜਾ ਵਰਤਦੇ ਹਾਂ ਜੱਟਾਂ ਜ਼ਿਮੀਂਦਾਰਾਂ ਨਾਲ, ਪਰਿਵਾਰਾਂ ਵਾਂਗੂ ਵਰਤਦੇ ਹਾਂ, ਕੋਈ ਏਡੀ ਗੱਲ ਨਹੀਂ। ਇਹ ਤਾਂ ਕਈਆਂ ਦਿਮਾਗ ਦਾ ਭੇਜਾ ਖਾਲੀ ਹੁੰਦਾ, ਜਿਹੜੇ ਆ ਸਾਡੇ ਭਾਈਚਾਰਿਆਂ 'ਚ ਫਰਕ ਪਾਉਂਦੇ ਆ, ਗੱਲਾਂ ਕਰਦੇ ਆ, ਹਨਾ, ਚਾਹੇ ਕੋਈ ਵੀ ਬੰਦਾ ਵਾ, ਸਾਡੇ ਸਮਾਜ ਦਾ ਨਾਂ ਖਰਾਬ ਹੁੰਦਾ ਵਾ। ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਈ ਜ਼ਿਮੀਂਦਾਰਾਂ ਨਾਲ ਭਾਈਚਾਰਾ ਸਾਡਾ ਕੋਈ ਫਰਕ ਪਵੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜੱਟ ਚੰਗੇ ਵਿੱਚ ਬਹੁਤ ਵਧੀਆ ਜੱਟ ਨੇ, ਹਰੇਕ ਦੋ ਚਾਰ ਜੱਟ ਹੁੰਦੇ ਨੇ ਮਨ ਦੇ ਵਿੱਚ ਹੁੰਦੇ, ਉਹ ਆਪੋ ਆਪਣੇ ਉਹਦੀ ਮਾਨਸਿਕਤਾ ਗਈ। ਪਰ ਅਸੀਂ ਕਹਿੰਦੇ ਵੀ ਆਦਾ ਭਾਈਚਾਰਾ Punjab ਦੇ ਵਿੱਚ ਜਿਹੜਾ ਇੱਦਾਂ ਹੀ ਬਣਾ ਕੇ ਰੱਖੀਏ, ਸ਼ਾਂਤੀ ਬਣਾ ਕੇ ਰੱਖੀਏ। ਅਸੀਂ ਵਾਲਮੀਕ ਸਮਾਜ ਨੂੰ ਵੀ ਬੇਨਤੀ ਕਰਦੇ ਹਾਂ ਵੀ ਕਿਸੇ ਪਿੱਛੇ ਆਪਾਂ ਨੂੰ ਇਹੋ ਜਿਹੀ ਗੱਲ ਕਰਨ ਦੀ ਲੋੜ ਨਹੀਂ, ਠੀਕ ਹੈ ਨਾ? ਆਪਣਾ ਭਾਈਚਾਰਾ ਕਾਇਮ ਰੱਖੋ, ਬਣਾ ਕੇ ਰੱਖੋ। ਪਿੰਡਾਂ ਦੇ ਲੋਕ ਨੇ ਸਾਡੇ ਸਾਰੇ ਇੱਕ ਦੂਜੇ ਕੰਮ ਆਉਣ ਵਾਲੇ ਬੰਦੇ।
ਪਰ ਡਾਕਟਰ ਰੰਗੇਟਾ ਦੇ ਨਾਲ ਬੜਾ ਵਿਵਾਦ ਚੱਲ ਰਿਹਾ ਸੀ, ਸੁਖਵਿੰਦਰ ਪੀਪੀ ਹੋਰਾਂ ਨੇ ਹੁਣ ਉਹਨਾਂ ਦੇ ਉੱਤੇ ਪਰਚਾ ਕਟਾਇਆ, ਕਹਿੰਦੇ ਬੜੀਆਂ ਭੱਦੀ ਸ਼ਬਦਾਵਲੀ ਵਰਤੀ ਆ।
ਬਿਲਕੁਲ ਜੀ, ਦੇਖੋ ਜਿਹੜਾ ਬੰਦਾ ਕੋਈ ਗਲਤ ਕੰਮ ਕਰੂਗਾ, ਕਿਸੇ ਦੇ ਬਾਰੇ ਵੀ, ਧੀ ਭੈਣ ਬਾਰੇ ਕੋਈ ਵੀ ਬੋਲੂਗਾ, ਜੇ ਉਹ ਜੱਟਵਾਦ ਬੋਲਦਾ, ਅਸੀਂ ਮੇਰੇ ਕੋਲੇ ਆਡੀਓ ਆ, ਮੈਂ ਤੁਹਾਨੂੰ ਦੇ ਸਕਦਾ। ਮੈਂ ਉਹਨੂੰ ਵੀਡੀਓ ਬੋਲਿਆ ਉਹਦੇ ਵਿੱਚ ਵੀ ਬ੍ਰਦਰ ਜੀ, ਰੰਗੇਟਾ ਜੀ, ਵੀ ਦੇਖੋ ਤੁਸੀਂ ਗੱਲ ਕਰੋ ਮੁੱਦੇ ਦੀ, ਹੈਨਾ ਵੀ, ਪਰ ਤੁਸੀਂ ਗੱਲ ਕਰੋ ਜਿਹੜੇ ਆਪਣੇ ਐਸਸੀ ਭਾਈਚਾਰੇ ਦੇ ਦਲਿਤ ਸਮਾਜ ਦੇ ਜਿਹੜੇ ਨੌਜਵਾਨ ਨੇ, ਪੜ੍ਹਦੇ ਆ, ਜਿਹਨੂੰ ਕੋਈ ਨੌਕਰੀ ਨਹੀਂ ਮਿਲਦੀ, ਰੁਜ਼ਗਾਰ ਨਹੀਂ ਮਿਲਦੀ, ਉਹਨਾਂ ਨਾਲ ਗੱਲ ਕਰੋ। ਪਰ ਜਿੱਥੇ ਤੁਸੀਂ ਜੱਟਵਾਦ ਇਹੋ ਜਿਹੀਆਂ ਗਾਲਾਂ ਵਾੜਾ ਕੱਢ ਕੇ ਉੱਥੇ ਸਾਡੇ ਵੀ ਸਮਾਜ ਦਾ ਨਾਂ ਖਰਾਬ ਹੁੰਦਾ। ਵੀ ਆਪਾਂ ਭਾਈਚਾਰੇ ਨੂੰ ਕਾਇਮ ਰੱਖੀਏ, ਲੋਕਾਂ ਦੇ ਵਿੱਚ ਵਿਚਰਾਂ। ਮੇਰੇ ਕੋਲ ਆਡੀਓ ਮੈਂ ਤੁਹਾਨੂੰ ਦੇ ਸਕਦਾ, ਮੇਰੇ ਕੋਲ ਹੋਊਗੀ ਉਹ ਦੋ ਚਾਰ ਮਿੰਟ ਦੀ ਫੁੱਲ ਆਡੀਓ ਮੇਰੇ ਕੋਲ ਪਈ ਆ।
ਸੋ ਬਿਲਕੁਲ ਬਹੁਤ ਸਾਰੇ ਵੀਰ ਜਿਹੜੇ ਹੈਗੇ ਆ ਆਪ ਮੁਹਾਰੇ, ਇਹਨਾਂ ਨੇ ਕਿਹਾ ਕਿ ਅਸੀਂ ਆਪ ਮੁਹਾਰੇ ਪਹੁੰਚੇ ਆ ਤੇ ਇਨਸਾਫ ਲੈਣ ਦੇ ਲਈ ਪਹੁੰਚੇ ਆ, ਤੇ ਇਹ ਲੜਾਈ ਜਿਹੜੀ ਹੈਗੀ ਆ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਲੜੀ ਜਾ ਰਹੀ ਹੈ। ਸੋ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਪੰਜ ਤਰੀਕ ਦਾ ਦਿੱਤਾ ਗਿਆ ਤੇ ਐਲਾਨ ਇਹ ਕੀਤਾ ਗਿਆ ਕਿ ਇਕੱਠ ਇਸ ਇਕੱਠ ਤੋਂ ਵੀ ਦਸ ਗੁਣਾ ਵੱਧ ਹੋਵੇਗਾ। ਪਰ ਹੁਣ ਲੋਕ ਕਿਸ ਤਰ੍ਹਾਂ ਪਹੁੰਚਦੇ ਆ, ਕੀ ਲੋਕਾਂ ਨੂੰ ਇਹ ਗੱਲ ਸਹੀ ਜਾਪਦੀ ਹੈ ਕਿ ਜੋ Bhana Sidhu ਨਾਲ ਹੋਇਆ ਉਹ ਧੱਕਾ ਹੋ ਰਿਹਾ, ਜਾਂ ਫਿਰ ਲੋਕ ਸਰਕਾਰ ਦੀ ਕਾਰਵਾਈ ਨੂੰ ਸਹੀ ਠਹਿਰਾਉਣਗੇ? ਹੁਣ ਅਗਲੇ ਪ੍ਰੋਗਰਾਮ ਦੇ ਵਿੱਚ ਹੁੰਦਾ ਕੀ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਮਨਵਿੰਦਰ ਸਿੰਘ ਟਵਾਣਾ ਦੇ ਨਾਮ satnam singh, punjabi lok channel.